Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਹਾਂਜੀ, ਕੀ ਹਾਲ ਚਾਲ ਹੈ ਦੋਸਤੋ? ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਦੇਖਦੇ ਹਾਂ ਅੱਜ ਕੀ ਰਿਪਲਾਈ ਕੀਤਾ ਹੈ। ਕੋਈ ਨਹੀਂ, ਫਿਰ ਦੇਨੇ ਇਹਨੂੰ ਚਾਹ ਨਾਲ ਪਰੌਂਠੇ।
ਕੋਈ ਨਾ, ਅਗਲੀ ਵੀਡੀਓ ਦੇ ਵਿੱਚ ਤੈਨੂੰ ਮਿਲਣਗੇ ਚਾਹ ਨਾਲ ਪਕੌੜੇ। ਤੂੰ ਪਰੌਂਠੇ ਦਿੰਨਾ, ਤੈਨੂੰ ਪਕੌੜੇ ਮਿਲਣਗੇ ਚਾਹ ਨਾਲ। ਨਾ ਦਿੰਨੇ ਆ ਚਾਹ ਨਾਲ ਪਰੌਂਠੇ। ਪਤਾ ਹੀ ਸੀ ਹੁਣ ਮਹਿਕ ਦੇ, ਸੌਰੀ, ਮੁਸ਼ਕੀ ਦੇ ਵਿਊ ਘਟ ਗਏ, ਤਾਂ ਇਹ ਰਿਪਲਾਈਆਂ ਤੇ ਆ ਗਈ ਸੀ, ਕੰਟਰੋਵਰਸੀ ਕਰਨ ਲੱਗ ਗਈ ਸੀ। ਹੁਣ ਉਹਦੇ ਨਾਲ ਇੰਨੀ ਗੱਲ ਨਹੀਂ ਬਣਦੀ ਸੀ, ਇਹਨੂੰ ਪਤਾ ਵੀ ਲੱਗ ਗਿਆ ਵੀ ਹੁਣ ਮੈਨੂੰ ਹਰਮਨ ਨੂੰ ਅੱਗੇ ਲਿਆਉਣਾ ਹੀ ਪਊਗਾ, ਤਾਂ ਕਰਕੇ ਇਹਨੇ ਉਹਨੂੰ ਅੱਗੇ ਲਿਆਂਦਾ ਵੀ ਹਾਂ ਹੁਣ ਵਿਊ ਆਉਣਗੇ ਮੈਨੂੰ, ਇਸ ਕਰਕੇ ਉਹਨੂੰ ਅੱਗੇ ਲਿਆਂਦਾ।
ਇੱਕ ਮਿੰਟ, ਇੱਕ ਮਿੰਟ। ਮੈਨੂੰ ਪੱਗ ਵਾਲਾ ਸਰਦਾਰ ਸੋਹਣਾ ਲੱਗਦਾ ਨੀ ਸਾਂਵਲੇ ਜਿਹੇ ਰੰਗ ਦਾ।
ਨਹੀਂ ਦੇਣ ਤੂੰ ਰਿਪਲਾਈ ਆਇਆ ਤੇ ਆਹ ਕੀ ਗਾਣਾ ਗਾ ਕੇ ਤਾਰੀਫਾਂ ਕਰੀ ਜਾਂਦਾ? ਜੇ ਰਿਪਲਾਈ ਦੇਣ ਆਇਆ ਤਾਂ ਗਾਣਾ ਵੀ ਉਦਾਂ ਦਾ ਗਾ ਨਾ, ਜਿਹੜਾ ਤੇ ਰਿਪਲਾਈ ਵੀਡੀਓ ਦੇ ਵਿੱਚ ਪੂਰਾ ਫਿੱਟ ਬੈਠਦਾ ਹੋਵੇ। ਇਸ ਗਾਣੇ ਦਾ ਕੀ ਮਤਲਬ? ਇੱਕ ਪਾਸੇ ਰਿਪਲਾਈ ਦੇਣਾ ਤੇ ਦੂਜੇ ਪਾਸੇ ਗਾਣਾ ਗਾ ਕੇ ਤਾਰੀਫਾਂ। ਇਹ ਕੀ ਗੱਲ? ਪੋਚਾ ਲਾਉਣਾ ਉਹਨੂੰ ਵੀ ਹਾਂ ਅਗਲੀ ਜਿਹੜੀ ਰਿਪਲਾਈ ਵੀਡੀਓ ਆਊਗੀ ਮੇਰੇ ਤੇ ਉਸ ਹਿਸਾਬ ਨਾਲ, ਕਿਉਂਕਿ ਅੱਗੇ ਤੁਸੀਂ ਮੁਸ਼ਕੀ ਤੇ ਪਾਉਂਦੇ ਸੀ, ਹੁਣ ਵੀਡੀਓ ਦੇ ਵਿੱਚ ਮੈਂ ਆ ਤੇ ਮੇਰੇ ਤੇ ਹਿਸਾਬ ਨਾਲ ਅਗਲੀ ਵੀਡੀਓ ਪਾਇਓ ਰਿਪਲਾਈ ਵਾਲੀ। ਪੋਚੇ ਲਾਉਣਾ ਵਾ ਤੂੰ ਉਹਨੂੰ, ਪੱਗ ਵਾਲਾ ਸਰਦਾਰ ਸੋਹਣਾ ਲੱਗਦਾ।
ਸੁਣੀਏ ਕੀ ਕਹਿੰਦੇ ਆ।
ਪਿੱਛੇ ਬੈਠਾ ਉਹਦੇ ਘਰ ਵਾਲਾ ਜਿਹੜਾ ਜਨਾਨੀ ਨੂੰ ਮੂਹਰੇ ਕਰ ਰਿਹਾ।
ਅੱਛਾ, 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 ਜਨਾਨੀ ਨੂੰ ਮੂਹਰੇ ਕਰ ਰਿਹਾ। ਉਹ ਭਰਾਵਾ, ਮੂਹਰੇ ਨਹੀਂ ਕਰ ਰਿਹਾ, ਮੈਂ ਖੁਦ ਆਉਣਾ ਚਾਹੁੰਦਾ ਸੀ, ਬਾਕੀ ਹੁਣ ਮੈਂ ਖੁਦ ਆ ਹੀ ਗਿਆ ਆ।
ਤੂੰ ਖੁਦ ਨਹੀਂ ਅੱਗੇ ਆਇਆ, ਤੂੰ ਕਹਿੰਦਾ ਨਾ ਮੈਂ ਆਉਣਾ ਚਾਹੁੰਦਾ ਸੀ ਤੇ ਹੁਣ ਮੈਂ ਅੱਗੇ ਆ ਹੀ ਗਿਆ ਖੁਦ। ਤੂੰ ਖੁਦ ਅੱਗੇ ਨਹੀਂ ਆਇਆ, ਤੈਨੂੰ ਮੁਸ਼ਕੀ ਨੇ ਲਿਆਂਦਾ ਅੱਗੇ। ਉਹਨੂੰ ਪਤਾ ਵੀ ਵਿਊ ਮੈਨੂੰ ਨਹੀਂ ਆਉਂਦੇ ਪਏ, ਜਿੰਨਾ ਚਿਰ ਤੂੰ ਅੱਗੇ ਨਹੀਂ ਆਉਂਦਾ ਓਨਾ ਚਿਰ ਉਹਨੂੰ ਵਿਊ ਨਹੀਂ ਆਉਣਗੇ, ਇਸ ਕਰਕੇ ਉਹ ਤੈਨੂੰ ਅੱਗੇ ਲੈ ਕੇ ਆਈ ਹੈ। ਤੇ ਉਹਨੇ ਤੈਨੂੰ ਪੱਟੀ ਵੀ ਪੜ੍ਹਾਤੀ ਵੀ ਹਾਂ ਇਹਦੇ ਵਿੱਚ ਮੇਰਾ ਨਾਮ ਨਹੀਂ ਹੋਣਾ ਚਾਹੀਦਾ। ਤੂੰ ਪਹਿਲਾਂ ਵੀਡੀਓ ਵਿੱਚ ਇਹ ਗੱਲ ਕਹਿਣੀ ਹੈ ਵੀ ਹਾਂ ਮੈਂ ਖੁਦ ਅੱਗੇ ਆਇਆ ਵੀਡੀਓ ਦੇ ਵਿੱਚ, ਮੈਨੂੰ ਮਹਿਕ ਨਹੀਂ ਲੈ ਕੇ ਆਈਗੀ।
ਰਿਪਲਾਈ ਮੈਂ ਕਰਾਂਗੀ, ਮਤਲਬ ਕਿ ਤੂੰ ਨਹੀਂ ਵਿੱਚ ਆਣਾ ਸੋਸ਼ਲ ਮੀਡੀਆ ਦੇ।
ਆਖੇ ਤੂੰ ਨਹੀਂ ਵਿੱਚ ਆਣਾ ਸੋਸ਼ਲ ਮੀਡੀਆ ਦੇ। ਨਾ ਸੋਸ਼ਲ ਮੀਡੀਆ ਦੇ ਵਿੱਚ ਆਉਣ ਵਾਲੇ ਕੀ ਪਿਚਕ ਜੂਗਾ? ਵੈਸੇ ਇਦੂੰ ਵੱਧ ਕੀ ਪਿਚਕੂਗਾ, ਇਹ ਤਾਂ ਪਹਿਲਾਂ ਹੀ ਪਿਚਕਿਆ ਵਾ ਵਿਚਾਰਾ।
ਉਹਨੇ ਕਹਿ ਤਾ ਵੀ ਹਾਂ ਨਹੀਂ ਆਣਾ ਤੇ ਮੈਂ ਨਹੀਂ ਆਇਆ। ਤੇ ਹੁਣ ਦੇਖ ਲਓ, ਮੈਨੂੰ ਪਤਾ ਸੀ ਇਹ ਗੱਲ ਹੋਣੀ ਜ਼ਰੂਰ ਹੈ ਤੇ ਉਹ ਗੱਲ ਹੋ ਗਈ। ਚਲੋ ਹੁਣ ਅੱਗੇ ਦੇਖਦੇ, ਜਨਾਨੀ ਨੂੰ ਮੂਹਰੇ ਕਰ, ਚੱਲ ਹੁਣ ਮੈਂ ਆ ਗਿਆ।
ਹੁਣ ਆ ਗਿਆ ਨਾ ਮੂਹਰੇ, ਹੁਣ ਮੂਹਰੇ ਆਪ ਤੂੰ ਕਹਿੰਦਾ ਤੂੰ ਖੁਦ ਆਇਆ ਨਾ, ਹੁਣ ਪ੍ਰਸ਼ਾਦ ਲੈ ਕੇ ਜਾਈਂ, ਖਾਲੀ ਹੱਥ ਨਾ ਮੁੜੀਂ ਤੇ ਖਾਲੀ ਹੱਥ ਮੁੜਨ ਦੇਣਾ ਵੀ ਨਹੀਂ ਤੈਨੂੰ।
ਹਾਲ ਹੁੰਦਾ ਵੀ ਜਨਾਨੀ ਅੱਗੇ ਕਰ ਦੋ ਤੇ ਬੰਦਾ ਲੁੱਕ ਕੇ ਰਹਿੰਦਾ।
ਓਹੋ, ਲੁੱਕ ਕੇ ਰਹਿੰਦਾ। ਭਰਾਵਾ, ਮੈਂ ਤਾਂ ਸ਼ਰੇਆਮ ਰਹਿਣਾ ਆ, ਠੀਕ ਹੈ ਨਾ, ਲੁੱਕ ਕੇ ਕੋਈ ਨਹੀਂ ਰਹਿੰਦਾ।
ਤੂੰ ਸ਼ਰੇਆਮ ਰਹਿਣਾ ਤੂੰ?
ਤੂੰ ਸ਼ਰੇਆਮ, ਜੇ ਸ਼ਰੇਆਮ ਰਹਿਣਾ ਤੇ ਮਾਸਕ ਕਾਹਦੇ ਵਾਸਤੇ ਮੂੰਹ ਤੇ ਪਾਇਆ? ਇਹਨੂੰ ਲਾਹ ਫਿਰ। ਜੇ ਤੂੰ ਸ਼ਰੇਆਮ ਕਹਿੰਦਾ ਨਾ, ਤੂੰ ਸ਼ਰੇਆਮ ਰਹਿਣਾ ਤੇ ਇਹਨੂੰ ਲਾਹ। ਆ ਜਿਹੜੀ ਮੁਸ਼ਕੀ ਦੀ ਮੁਸ਼ਕੀ ਵੀ ਕੱਛੀ ਮੂੰਹ ਤੇ ਲਵੇਟੀ ਵੀ, ਇਹਨੂੰ ਲਾਹ ਚੱਲ। ਫੇਰ ਆ ਸ਼ਰੇਆਮ ਸਾਹਮਣੇ। ਆਖੇ ਮੈਂ ਤਾਂ ਸਾਹਮਣੇ ਹੀ ਰਹਿਣਾ ਵਾ, ਲੁਕਦਾ ਨਹੀਂ ਮੈਂ।
ਤੇ ਰਹੀ ਗੱਲ ਆ ਫੇਸ ਤੇ ਮਾਸਕ ਲਾਉਣ ਦੀ ਵਗੈਰਾ, ਇਹ ਸਾਡੀ ਪਰਸਨਲ, ਸਮਝ ਸਕਦੇ ਹੋ ਵੀ ਪਰਸਨਲ ਥੋੜਾ ਜਿਹਾ ਮੈਟਰ ਹੈਗਾ।
ਹਾਂ ਬਾਈ, ਇਸ ਗੱਲ ਦੇ ਵਿੱਚ ਤੁਸੀਂ ਸਾਰੇ ਇੰਟਰਫੇਅਰ ਨਾ ਕਰੋ, ਇਹ ਹਰਮਨ ਦਾ ਪਰਸਨਲ ਮੈਟਰ ਆ। ਹਰਮਨ ਨੂੰ ਮੁਸ਼ਕੀ ਦੇ ਪੱਦ ਸੁੰਘਣ ਦੀ ਆਦਤ ਆ ਨਾ, ਤਾਂ ਕਰਕੇ ਉਹ ਉਹਦੀ ਜਿਹੜੀ ਗੰਦੀ ਪੱਦਾਂ ਵਾਲੀ ਮੁਸ਼ਕੀ ਵੀ ਨਿੱਕਰ ਆ ਨਾ, ਉਹ ਨੱਕ ਤੇ ਲਪੇਟ ਕੇ ਰੱਖਦਾ ਤਾਂ ਕਿ ਇੱਕ ਮਿੰਟ ਵੀ ਉਹਦੇ ਗੰਦੇ ਸੜੇ ਪੱਦਾਂ ਦੀ ਸਮੈਲ ਇਹਦੇ ਤੋਂ ਪਾਸੇ ਨਾ ਹੋ ਜਾਏ। ਇਹਨੂੰ ਆਦਤ ਪੈ ਗਈ ਹੁਣ।
ਲੁਕਣ ਲੱਗਣ ਵਾਲੇ 'ਚ ਮੈਂ ਕੋਈ ਨਹੀਂ ਹੈਗਾ, ਠੀਕ ਹੈ ਨਾ?
ਤੂੰ ਨਹੀਂ ਲੁਕਣ ਵਾਲਾ, ਪੱਕੀ ਗੱਲ ਹੈ ਨਾ? ਹੁਣ ਜਿਹੜੀ ਅਗਲੀ ਰਿਪਲਾਈ ਵੀਡੀਓ ਪਾਏਗਾ ਨਾ, ਜੇ ਤੂੰ ਨਹੀਂ ਲੁਕਣ ਵਾਲਾ, ਜੇ ਤੂੰ ਸੱਚੀ ਇੱਕ ਮਾਂ ਦਾ ਪੁੱਤ ਹੈ ਨਾ, ਤੇ ਆ ਮੁਸ਼ਕੀ ਦੀ ਮੁਸ਼ਕੀ ਵੀ ਕੱਛੀ ਨਾ ਲਾਹ ਕੇ ਉਹਦੇ ਹੱਥ 'ਚ ਫੜਾ ਕੇ ਆਏਗਾ, ਬਿਨਾਂ ਮਾਸਕ ਤੋਂ ਆਏਗਾ ਤੂੰ, ਜੇ ਤੂੰ ਹੈ ਨਹੀਂ ਲੁਕਣ ਵਾਲਾ।
ਮੈਂ ਤਾਂ ਸਿਰਫ ਇੱਕ ਇਹਦੇ ਬਾਰੇ ਸੋਚੀ ਖੜਾ ਵੀ ਹਾਂ, ਇਹ ਮਤਲਬ ਕਿ ਬਰਬਾਦ ਹੋ ਜਾਣਾ ਇੱਕ ਸਾਲ ਤੇ ਮੇਰੇ ਘਰਦਿਆਂ ਨੇ ਵੀ ਤੇ ਇਹਦੇ ਘਰਦਿਆਂ ਨੇ, ਤਾਂ ਕਰਕੇ।
ਵੇ ਕਿਹਦੀਆਂ ਗੱਲਾਂ ਕਰੀ ਜਾਂਦਾ? ਕੌਣ ਬਰਬਾਦ ਹੋ ਜੂਗੀ? ਇਹ ਬਰਬਾਦ ਹੋ ਜੂਗੀ? ਜਿਹਨੇ ਆਪਦਾ ਟੱਬਰ ਬਰਬਾਦ ਕਰਤਾ, ਉਹ ਬਰਬਾਦ ਹੋ ਜੂਗੀ? ਇਹਦੇ ਨਹੀਂ, ਤੂੰ ਮੈਨੂੰ ਦੱਸ, ਹੋਰ ਕੋਈ ਕਸਰ ਰਹਿੰਦੀ ਇਹਦੇ ਬਰਬਾਦ ਹੋਣ ਦੇ ਵਿੱਚ? ਪੂਰੀ ਤਰ੍ਹਾਂ ਬਰਬਾਦ ਇਹ ਹੋ ਚੁੱਕੀ ਹੈ। 10 ਦਿਨ ਇੱਥੇ, 10 ਦਿਨ ਉੱਥੇ, ਮਾਂ ਪਿਓ ਕੋਲੇ, ਪਿਓ ਤਾਂ ਹੈ ਹੀ ਨਹੀਂ, ਚੱਲ ਇਹਦੇ ਕਰਕੇ ਗਿਆ, ਮਾਂ ਕੋਲੇ ਵਾਪਸ ਜਾ ਨਹੀਂ ਸਕਦੀ ਗੀ। ਸਹੁਰੇ ਇਹਨੂੰ ਨਹੀਂ ਵੜਨ ਦਿੰਦੇ, ਮਤਲਬ ਕਿ ਤੇਰੇ ਘਰ ਦੇ, ਤੇ ਇਹ ਹਜੇ ਬਰਬਾਦ ਨਹੀਂ ਹੋਏਗੀ? ਹਜੇ ਰਹਿੰਦੀ ਕੋਈ ਕਸਰ ਬਰਬਾਦ ਹੋਣ 'ਚ? ਭਰਾਵਾ, ਉਹ ਨਹੀਂ ਬਰਬਾਦ ਹੁੰਦੀ, ਬਰਬਾਦ ਤੂੰ ਹੋਵੇਂਗਾ। ਤੂੰ ਮਾਸਕ ਨਹੀਂ ਲਾਉਂਦਾ ਮੂੰਹ ਤੋਂ ਵੀ ਤੈਨੂੰ ਆ, ਜਿਨ੍ਹਾਂ ਨੂੰ ਤੇਰੇ ਮਾਂ ਪਿਓ ਬਾਰੇ ਨਹੀਂ ਪਤਾ, ਤੇਰਾ ਚਿਹਰਾ ਵੇਖ ਕੇ ਉਹਨਾਂ ਨੂੰ ਤੇਰੇ ਮਾਂ ਪਿਓ ਬਾਰੇ ਪਤਾ ਲੱਗ ਜੂਗਾ ਤੇ ਉਹਨਾਂ ਦੀ ਦੁੱਗਣੀ ਹੋਰ ਬੇਇੱਜ਼ਤੀ ਹੋਊਗੀ, ਹੋਰ ਜ਼ਿਆਦਾ ਬੇਇੱਜ਼ਤੀ ਹੋਊਗੀ। ਜਿੰਨੀ ਹੋ ਗਈ ਠੀਕ ਆ, ਹੋਰ ਜ਼ਿਆਦਾ ਬੇਇੱਜ਼ਤੀ ਹੋਊਗੀ। ਤਾਂ ਕਰਕੇ ਤੂੰ ਮਾਸਕ ਆਪਦੇ ਮੂੰਹ ਤੋਂ ਨਹੀਂ ਲਾਹੁੰਦਾ ਪਿਆ ਗਾ। ਆਖੇ ਉਹ ਬਰਬਾਦ ਹੋ ਜਾਊਗੀ। ਬਰਬਾਦ ਉਹ ਨਹੀਂ, ਬਰਬਾਦ ਤੂੰ ਤੇ ਤੇਰਾ ਟੱਬਰ ਹੋਊਗਾ। ਇਨਫੈਕਟ ਹੋ ਚੁੱਕਿਆ ਵਾ, ਤੁਹਾਡੀ ਬਰਬਾਦੀ ਦੇ ਦਿਨ ਸ਼ੁਰੂ ਹੋ ਗਿਆ ਜਦੋਂ ਦਾ ਤੂੰ ਇਹਦੇ ਨਾਲ ਆਇਆ ਵਾ।
ਲਾਂਚ ਮੈਂ ਕਰ ਹੀ ਲੈਣਾ ਹੈ, ਕਿਉਂਕਿ ਜ਼ਿਆਦੇ ਚੁਲਬੁਲ ਚੁਲਬੁਲ ਕਰਦਾ ਨਾ ਦੋਨਾਂ ਦੇ ਕੀੜਾ ਜਿਹੜਾ ਮੈਂ।
ਓਹੋ, ਅੱਛਾ, ਤੂੰ ਤਾਂ ਸੱਚ ਰਿਕਾਰਡਿੰਗ ਨਹੀਂ ਕਰਨੀ ਸੀ। ਚੱਲ ਅੱਜ ਵੇਖਣੇ ਰਿਕਾਰਡਿੰਗ ਕੀਤੀ ਕਿ ਨਹੀਂ। ਤੈਨੂੰ ਐਡੀ ਅਣਖ ਹੈਗੀ ਹੈ, ਰਿਕਾਰਡਿੰਗ ਕੀਤੀ ਕਿ ਨਹੀਂ, ਚੱਲ ਦੇਖ ਲੈਂਦੇ ਹਾਂ।
ਨਹੀਂ, ਰਿਕਾਰਡਿੰਗ ਲਾਂਚ ਕਰਨ ਦੇ ਵਿੱਚ ਅਣਖ ਵਾਲੀ ਗੱਲ ਕਿੱਥੋਂ ਆ ਗਈ? ਰਿਕਾਰਡਿੰਗ ਲਾਂਚ ਕਰਨੀ ਨਹੀਂ ਕਰਨੀ, ਉਹ ਉਹਦੀ ਮਰਜ਼ੀ ਹੈ। ਇਹਦੇ ਵਿੱਚ ਅਣਖ ਕਿੱਥੋਂ ਆ ਗਈ? ਅਣਖ ਇਹ ਗੱਲ ਦੀ ਤੁੱਕ ਹੈਗੀ ਵੀ ਗੱਲ ਬਣਦੀ ਹੈ ਤੁਹਾਡੀ ਇਹ? ਆਖੇ ਰਿਕਾਰਡਿੰਗ ਲਾਂਚ ਕੀਤੀ ਕਿ ਨਹੀਂ ਕੀਤੀ, ਵੇਖਦੇ ਹਾਂ ਤੁਹਾਡੀ ਅਣਖ। ਇਹਦੇ 'ਚ ਅਣਖ ਵਾਲੀ ਗੱਲ ਕਿੱਥੋਂ ਆ ਗਈ?
ਘਰਦਿਆਂ ਦੇ ਕਹਿਣ ਤੇ ਬੰਦ ਕਰਤਾ ਸੀ ਵੀ ਚੱਲ ਉਹ ਚੀਜ਼ਾਂ ਆਪਾਂ ਕਾਹਨੂੰ ਛੱਡਣੀਆਂ ਨੇ।
ਅੱਛਾ, ਇਹਦੇ ਘਰਦਿਆਂ ਦੇ, ਇਹਦੇ ਘਰ ਦੇ ਹੈ ਕੌਣ? ਇਹਦੀ ਮੰਮੀ ਜਾਂ ਡੈਡੀ ਜਾਂ ਇਹਦਾ ਭਰਾ? ਤੇ ਉਹ ਤਾਂ ਮੰਨ ਕੇ ਚੱਲ ਸਾਡੇ ਨਾਲ ਨੇ, ਤੂੰ ਕਿਹੜੇ ਘਰਦਿਆਂ ਦਾ ਨਾਂ ਲਈ ਜਾਂਦਾ?
ਨਹੀਂ, ਇਹਦੇ ਮੰਮੀ, ਇਹਦੇ ਡੈਡੀ, ਇਹਦੇ ਭਰਾ ਤੋਂ ਬਿਨਾਂ ਹੋਰ ਕੋਈ ਵੀ ਇਹਦੀ ਫੈਮਿਲੀ ਹੈਗੀ ਹੈ? ਤੈਨੂੰ ਲੱਗਦਾ ਹੋਰ ਕੋਈ ਇਹਦੀ ਫੈਮਿਲੀ ਹੋ ਸਕਦੀ ਹੈ? ਇਹ ਇਹਨਾਂ ਤੋਂ ਬਿਨਾਂ ਕੌਣ? ਤੇ ਮੰਨ ਕੇ ਚੱਲ ਉਹ ਤਾਂ ਸਾਡੇ ਨਾਲ ਮੰਨ ਕੇ ਹੀ ਚੱਲੀ ਹੈ ਨਾ, ਸੱਚੀ ਤਾਂ ਤੁਹਾਡੇ ਨਾਲ। ਤੁਸੀਂ ਇਸ ਗੱਲ ਨੂੰ ਮੰਨ ਕੇ ਹੀ ਚੱਲੀ ਜਾਂਦੇ।
ਅੱਛਾ ਅੱਛਾ, ਸਾਡੀ ਕੁੜੀ ਇੱਦਾਂ ਦੀ ਹੈਗੀ ਹੈ ਤੇ ਤੁਸੀਂ ਇੱਦਾਂ ਨਾ ਕਰੋ। ਚੱਲ ਯਾਰ, ਉਹਨਾਂ ਦੇ ਜਿਵੇਂ ਕਹਿਣ ਤੇ ਤੂੰ ਨਹੀਂ ਅਪਲੋਡ ਕੀਤਾ, ਕੁਛ ਵੀ ਤੇਰੇ ਕੋਲ ਹੈਗਾ ਨਹੀਂ ਹੈਗਾ, ਠੀਕ ਹੈ ਨਾ, ਮੈਨੂੰ ਨਹੀਂ ਪਤਾ। ਬਾਕੀ ਯਾਰ ਤੇਰਾ ਵੀਡੀਓ ਪਾਉਣ ਦਾ ਮਤਲਬ ਕੀ ਹੈ? ਪਰਮਿਸ਼ਨ ਹੈਗੀ ਹੈ?
ਪਹਿਲੀ ਗੱਲ, ਜਦੋਂ ਤੁਸੀਂ ਵੀਡੀਓ YouTube 'ਤੇ ਪਾਤੀ, ਪਬਲਿਕ ਹੋ ਗਈ ਵੀਡੀਓ, ਉਹ ਵੀਡੀਓ ਤੁਹਾਡੀ ਨਹੀਂ ਰਹਿ ਗਈ, ਉਹ ਵੀਡੀਓ YouTube ਦੀ ਹੋ ਗਈ ਹੈ, ਉਹ ਵੀਡੀਓ ਪਬਲਿਕ ਦੀ ਹੈ ਤੇ ਕੋਈ ਵੀ ਉਹਨੂੰ ਵੀਡੀਓ ਨੂੰ ਚੱਕ ਸਕਦਾ, ਕੋਈ ਵੀ ਕਮੈਂਟ ਕਰ ਸਕਦਾ। ਤੁਸੀਂ ਤਾਂ ਮਾਂ ਦੇ ਪੁੱਤਾਂ ਨੇ ਕਮੈਂਟ ਬੰਦ ਕੀਤੇ ਵੇ, ਕੋਈ ਵੀ ਰੋਸਟ ਕਰ ਸਕਦਾ, ਕੋਈ ਵੀ ਕੁਛ ਵੀ ਬੋਲ ਸਕਦਾ ਉਸ ਵੀਡੀਓ 'ਤੇ। ਸਾਡੇ ਕੋਲ ਫੇਅਰ ਯੂਜ਼ ਪਾਲਿਸੀ ਹੈਗੀ ਆ, YouTube ਨੇ ਦਿੱਤੀ ਹੋਈ ਹੈ ਇਹ। ਤੇ ਦੂਜੀ ਗੱਲ, ਤੂੰ ਮੰਨ ਗਿਆ ਨਾ ਵੀ ਇਹ ਗਲਤ ਹੈਗੀ ਹੈ? ਤੂੰ ਕਹਿਣਾ ਵੀ ਚੱਲ ਇਹਦੇ ਮਾਂ ਪਿਓ ਨੇ ਕਿਹਾ ਜਿਵੇਂ ਵੀ ਹੈ ਵੀ ਤੂੰ ਨਹੀਂ ਲਾਂਚ ਕੀਤੀ। ਤੂੰ ਇਹ ਗੱਲ ਨੂੰ ਮੰਨਦਾ ਨਾ ਵੀ ਇਹ ਗਲਤ ਹੈਗੀ ਆ, ਇਹ ਹਰ ਇੱਕ ਥਾਂ 'ਤੇ ਗਲਤ ਸੀ। ਇਹਨੇ ਪਿਛਲੀ ਵੀਡੀਓ ਦੇ ਵਿੱਚ ਕਿਹਾ ਨਾ ਵੀ ਗਾਇਸ ਆਡੀਅੰਸ ਤੁਸੀਂ ਦੱਸੋ, ਤੁਸੀਂ ਮੈਨੂੰ ਦੇਖਦੇ ਮੈਂ ਅੱਜ ਤੱਕ ਕਿਤੇ ਗਲਤ ਹੈਗੀ ਆ? ਇਹ ਹਰ ਇੱਕ ਥਾਂ 'ਤੇ ਗਲਤ ਸੀ, ਇਹ ਗੱਲ ਤੂੰ ਵੀ ਮੰਨਦਾ, ਇਸ ਕਰਕੇ ਤੂੰ ਇਹ ਗੱਲ ਕਹੀ ਹੈ ਵੀ ਹਾਂ ਤੂੰ ਉਹਦੇ ਘਰਦਿਆਂ ਦੇ ਕਹਿਣ 'ਤੇ ਚੱਲ ਜਿਵੇਂ ਵੀ ਸੀ।
ਪਰਸਨਲ ਲਾਈਫ 'ਚ ਤੂੰ ਇੰਟਰਫੇਅਰ ਕਰ ਰਿਹਾ, ਪਰਮਿਸ਼ਨ ਹੈਗੀ ਤੈਨੂੰ? ਅਥਾਰਟੀ ਦਿੱਤੀ ਅਸੀਂ ਜਾਂ ਕਾਨੂੰਨੀ ਅਥਾਰਟੀ ਹੈਗੀ ਤੇਰੇ ਕੋਲ? ਬੋਲ। ਐਵੇਂ ਬਸ ਠੋਕੇ ਫੈਰ ਛੱਡੀ।
ਐਵੇਂ ਬੱਸ ਦਿਆ ਲੱਗਦੜਿਆ, ਕਿਹੜੀ ਕਾਨੂੰਨੀ ਅਥਾਰਟੀ, ਕਿਹੜੀ ਤੁਹਾਡੀ ਪਰਸਨਲ ਲਾਈਫ ਹੈ? ਸਾਰਾ ਕੁਛ ਤੁਹਾਡਾ ਸੋਸ਼ਲ ਮੀਡੀਆ 'ਤੇ ਪਿਆ, ਹਜੇ ਤੁਹਾਡੀ ਕੋਈ ਪਰਸਨਲ ਲਾਈਫ ਹੈਗੀ ਹੈ? ਪਰਸਨਲ ਲਾਈਫ ਉਹ ਹੁੰਦੀ ਹੈ ਜਿਹੜੀ ਆਪਾਂ ਸੋਸ਼ਲ ਮੀਡੀਆ 'ਤੇ ਚੀਜ਼ ਨਾ ਲੈ ਕੇ ਆਈਏ। ਤੁਹਾਡੀ ਤਾਂ ਕੱਲੀ ਕੱਲੀ ਚੀਜ਼ ਸੋਸ਼ਲ ਮੀਡੀਆ 'ਤੇ ਪਈ ਹੈ, ਹਜੇ ਤੁਸੀਂ ਕਹਿੰਦੇ ਤੁਹਾਡੀ ਪਰਸਨਲ ਲਾਈਫ ਹੈ। ਜੇ ਤੁਸੀਂ ਵੀਡੀਓਜ਼ ਨਾ ਪਾਓ YouTube 'ਤੇ, ਸੋਸ਼ਲ ਮੀਡੀਆ 'ਤੇ ਕਿਤੇ ਵੀ ਤੁਸੀਂ ਵੀਡੀਓਜ਼ ਨਾ ਪਾਓ, ਤੇ ਫਿਰ ਅਸੀਂ ਤੁਹਾਡੀ ਲਾਈਫ ਬਾਰੇ ਗੱਲ ਕਰੀਏ ਵੀ ਹਾਂ ਇਹਨਾਂ ਦੇ ਘਰੇ ਆਹ ਕੁਛ ਹੋਈ ਜਾਂਦਾ, ਇਹਨਾਂ ਦੀ ਲਾਈਫ ਦੇ ਵਿੱਚ ਆਹ ਕੁਛ ਹੋਇਆ, ਫਿਰ ਤੁਸੀਂ ਇਹ ਕਹਿ ਸਕਦੇ ਹੋ ਤੁਹਾਡੇ ਕੋਲ ਕਾਨੂੰਨੀ ਅਧਿਕਾਰ ਹੈਗਾ ਵੀ ਤੁਸੀਂ ਸਾਡੀ ਪਰਸਨਲ ਲਾਈਫ ਦੇ ਵਿੱਚ ਇੰਟਰਫੇਅਰ ਕਰੋ। ਹੁਣ ਤੁਸੀਂ ਸੋਸ਼ਲ ਮੀਡੀਆ 'ਤੇ ਹੈਗੇ ਆ, ਤੁਹਾਡੀ ਇਕੱਲੀ ਇਕੱਲੀ ਗੱਲ ਸਾਰਾ ਕੁਝ ਸੋਸ਼ਲ ਮੀਡੀਆ 'ਤੇ ਹੈਗਾ A to Z, ਤੇ ਤੁਸੀਂ ਕਿਸੇ ਨੂੰ ਇਹ ਨਹੀਂ ਕਹਿ ਸਕਦੇ ਵੀ ਤੁਸੀਂ ਸਾਡੀ ਲਾਈਫ ਦੇ ਵਿੱਚ ਇੰਟਰਫੇਅਰ ਕਰਦੇ ਆ। ਅਸੀਂ ਕਿਸੇ ਦੀ ਲਾਈਫ ਦੇ ਵਿੱਚ ਇੰਟਰਫੇਅਰ ਨਹੀਂ ਕਰਦੇ, ਜੋ ਸੋਸ਼ਲ ਮੀਡੀਆ 'ਤੇ ਹੈਗਾ ਅਸੀਂ ਉਸੇ ਬਾਰੇ ਗੱਲ ਕਰਦੇ ਹਾਂ।
ਗੱਲ ਸੁਣ ਲੈ, ਤੂੰ ਵੀ ਇਨਸਾਨ ਹੈ ਤੇ ਅਸੀਂ ਵੀ ਇਨਸਾਨ ਹਾਂ, ਸਮਝ ਲੱਗੀ ਨਾ? ਐਡਾ ਸਮਝਣ ਦੀ ਲੋੜ ਨਹੀਂ ਹੈਗੀ ਖਰੇ ਕਿੱਡੇ ਕੁ ਅਹੁਦੇ 'ਚ ਤੂੰ ਬੈਠਾ ਹੈ, ਸਮਝ ਲੱਗੀ?
ਕੋਈ ਵੀ ਕਿਸੇ ਵੱਡੇ ਅਹੁਦੇ 'ਤੇ ਨਹੀਂ ਬੈਠਾ, ਕੋਈ ਵੀ ਕਿਸੇ ਛੋਟੇ ਅਹੁਦੇ 'ਤੇ ਨਹੀਂ ਬੈਠਾ। ਜਿਹੜਾ ਬੰਦਾ ਜਿਹੜੇ ਅਹੁਦੇ 'ਤੇ ਬੈਠਾ ਉਹ ਉਹਦੇ ਲਈ ਪਰਫੈਕਟ ਅਹੁਦਾ ਵਾ, ਸਹੀ ਅਹੁਦਾ, ਇਸ ਕਰਕੇ ਉਹ ਉਸ ਅਹੁਦੇ 'ਤੇ ਬੈਠਾ। ਤੇ ਰਹੀ ਗੱਲ ਇਨਸਾਨ ਦੀ, ਜੇ ਇਨਸਾਨ ਹੈਗੇ ਆ ਨਾ ਤੇ ਇਨਸਾਨਾਂ ਵਾਲੀਆਂ ਹਰਕਤਾਂ ਵੀ ਕਰੋ।
ਆ ਜੰਗਲੀ ਜਾਨਵਰਾਂ ਵਾਲੀਆਂ ਹਰਕਤਾਂ ਨਾ ਕਰ। ਉਹਨੂੰ ਕਹਿ ਥਾਂ ਥਾਂ ਖੇਹ ਖਾਂਦੀ ਫਿਰਦੀ ਇਹ। ਇਹ ਕੰਮ ਕੁੱਤਿਆਂ ਦਾ ਹੁੰਦਾ, ਕੁੱਤੀਆਂ ਨਹੀਂ ਹੁੰਦੀਆਂ, ਕੁੱਤੀਆਂ ਕਦੇ ਕਿਹਦੇ ਕੋਲ ਜਾਵਦੀਆਂ, ਕਦੇ ਕਿਹਦੇ ਕੋਲ, ਇਹ ਕੰਮ ਉਹਨਾਂ ਦਾ ਹੁੰਦਾ। ਇਹਨੂੰ ਕਹਿ ਇੱਕ ਥਾਂ ਟਿਕ ਜਾ, ਇੱਕ ਕੋਲ ਟਿਕ ਜਾ, ਥਾਂ ਥਾਂ ਖੇਹ ਨਾ ਖਾਂਦੀ ਫਿਰ।
ਕਹਿੰਦਾ ਨੱਕ ਨਾ ਸਾਫ਼ ਕਰ ਲਿਆ ਕਰ ਬਿੱਲੇ।
ਤੇ ਹਾਂ, ਇੱਕ ਗੱਲ ਹੋਰ ਇਹਨੇ ਵੀਡੀਓ 'ਚ ਕਹੀ, ਕਹਿੰਦਾ ਕਿ ਭੈਣ ਦੀ ਵੜੇਵਾਂ ਲੈਣਾ ਆਈ ਉਹ ਆ, ਇਹਨੇ ਗਾਲਾਂ ਕੱਢੀਆਂ, ਫਿਰ ਮਿਰਚਾਂ ਲੱਗ ਗਏ, ਵੀਡੀਓ ਡਿਲੀਟ ਕੀਤੀ ਸੀ ਤਾਂ ਕਰਕੇ, ਕਿਉਂਕਿ ਅਸੀਂ ਐਵੇਂ ਕਿਸੇ ਨਾਲ ਰੌਲਾ ਨਹੀਂ ਪਾਉਣਾ ਚਾਹੁੰਦੇ ਤੇ ਨਾ ਅਸੀਂ ਕਿਸੇ ਨਾਲ ਲੜਨਾ ਚਾਹੁੰਦੇ ਹਾਂ, ਨਾ ਕਿਸੇ ਨਾਲ ਵੈਰ ਪਾਉਣਾ।
ਤੁਸੀਂ ਕਿਸੇ ਨਾਲ ਰੌਲਾ ਨਹੀਂ ਪਾਉਣਾ ਚਾਹੁੰਦੇ, ਵੈਰ ਨਹੀਂ ਪਾਉਣਾ ਚਾਹੁੰਦੇ, ਤੁਸੀਂ ਲੜਾਈ ਨਹੀਂ ਕਰਨਾ ਚਾਹੁੰਦੇ, ਇਸ ਕਰਕੇ ਤੁਸੀਂ ਇੰਸਟਾਗ੍ਰਾਮ ਤੋਂ ਵੀਡੀਓ ਡਿਲੀਟ ਕਰਤੀ। ਜੇ ਇਹੀ ਗੱਲ ਸੀ ਤਾਂ ਤੁਸੀਂ YouTube ਤੇ ਵੀ ਵੀਡੀਓ ਕਿਉਂ ਪਾਈ? YouTube ਤੇ ਕਿਉਂ ਰਿਪਲਾਈ ਤੇ ਰਿਪਲਾਈ, ਮਹਿਕ ਦੀ ਭਾਸ਼ਾ ਦੇ ਵਿੱਚ ਬੈਕ ਟੂ ਬੈਕ ਰਿਪਲਾਈ ਕਿਉਂ? ਕਿਉਂ ਫਿਰ? ਹੁਣ ਕਿਹੜਾ ਲੜਾਈ ਨਹੀਂ ਪੈਂਦੀ, ਹੁਣ ਕਿਹੜਾ ਵੈਰ ਨਹੀਂ ਪੈਂਦੇ, ਹੁਣ ਕਿਹੜਾ ਤੁਸੀਂ ਕਿਸੇ ਨੂੰ ਰਿਪਲਾਈ ਨਹੀਂ ਦਿੰਦੇ ਪਏਗੇ? ਦੱਸੋ। ਆਖਿਆ ਅਸੀਂ ਵੈਰ ਨਹੀਂ ਪਾਉਣਾ ਚਾਹੁੰਦੇ ਸੀ, ਰੌਲਾ ਨਹੀਂ ਪਾਉਣਾ ਚਾਹੁੰਦੇ ਸੀ, ਤਾਂ ਕਰਕੇ ਵੀਡੀਓ ਡਿਲੀਟ ਕਰਤੀ। ਉੱਧਰੋਂ ਕਰਤੀ ਤੇ ਇੱਧਰ ਤਾਂ ਪੂਰੀ ਦੀ ਪੂਰੀ ਪਈ, ਉੱਥੇ ਤਾਂ 15-20 ਮਿੰਟ ਸਕਿੰਟਾਂ ਦੀ ਕਲਿੱਪ ਸੀਗੀ।
ਇਹ ਰਿਪਲਾਈ ਕੀਤੀ ਜਾਵੇਗਾ ਤਾਂ ਆਪਾਂ ਕੀਤੀ ਜਾਵਾਂਗੇ।
ਓ ਹੈਲੋ ਬਾਈ, ਕੀਤੀ ਨਹੀਂ ਹੁੰਦਾ, ਕਰੀ ਹੁੰਦਾ। ਜੇ ਉਹ ਰਿਪਲਾਈ ਕਰੀ ਜਾਊਗਾ ਤਾਂ ਅਸੀਂ ਵੀ ਕਰੀ ਜਾਵਾਂਗੇ। ਕੀਤੀ ਮੈਨੂੰ ਲੱਗਦਾ ਪੀਤੀ ਪੀਤੀ ਕਹਿਣਾ ਚਾਹੁੰਦਾ ਸੀ, ਇਹ ਪੀਤੀ ਦੇ ਚੱਕਰ 'ਚ ਕੀਤੀ ਨਿਕਲ ਗਿਆ ਇਹਦੇ ਮੂੰਹ 'ਚੋਂ। ਕੀਤੀ ਨਹੀਂ ਹੁੰਦਾ। ਕਿਉਂ ਫਿਰੋਜ਼ਪੁਰ ਸ਼ਹਿਰ ਦੀ ਭਾਸ਼ਾ ਬਦਲੀ ਜਾਂਦੇ ਤੁਸੀਂ? ਕਿਉਂ ਉਹਦੇ ਮਹਿਕ ਤਾਂ ਸੀਗੀ, ਚੱਲ ਪੁੱਠਾ ਸਿੱਧਾ ਬੋਲਦੀ ਸੀ, ਭਰਾਵਾ ਤੂੰ ਵੀ ਉਹਦੇ ਵਰਗਾ ਹੀ ਆ। ਕਿਉਂ ਫਿਰੋਜ਼ਪੁਰ ਦੀ ਭਾਸ਼ਾ ਨੂੰ ਤੁਸੀਂ ਆ ਬਦਨਾਮ ਕਰੀ ਜਾਂਦੇ? ਕੀਤੀ ਸੀਗੀ, ਕੀਤਾ ਹੁੰਦਾ, ਕਰਿਆ ਹੁੰਦਾ, ਕਰੀ ਜਾਊਗਾ ਹੁੰਦਾ, ਕੀਤੀ ਜਾਊਗਾ ਨਹੀਂ ਹੁੰਦਾ ਗਾ।
ਮੈਂ ਰਿਪਲਾਈ ਕਰਨ ਬੈਠਾ ਕਿਉਂ? ਕਿਉਂਕਿ ਸਿਰਫ ਮਹਿਕ ਜੋ ਹੈਗੀ ਸੀ ਨਾ, ਉਹ ਕਹਿੰਦੀ ਮੈਂ ਨਹੀਂ ਯਾਰ, ਇਹਨਾਂ ਤਾਂ ਬੋਲੀ ਜਾਣਾ ਤੇ ਆਪ ਲੋਕਾਂ ਨੇ ਦੇਖੀ ਜਾਣਾ ਤਮਾਸ਼ਾ। ਕਹਿੰਦੀ ਮੈਂ ਨਹੀਂ ਰਿਪਲਾਈ ਕਰਨਾ ਇਸ ਤਰ੍ਹਾਂ। ਮੈਂ ਕਿਹਾ ਚਲੋ ਠੀਕ ਹੈ। ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਤਾਂ ਕਰਾਂਗਾ। ਕਹਿੰਦੀ ਚੱਲ ਕੋਈ ਗੱਲ ਨਹੀਂ, ਇਕੱਲਾ ਬੈਠ ਕੇ ਖੁਦ ਆਪੇ ਬਣਾ ਲਈ ਵੀਡੀਓ, ਕਰ ਦੀ ਰਿਪਲਾਈ।
ਉਹ ਭਰਾਵਾ, ਉਹਨੇ ਇਹ ਡਾਇਲੋਗ ਤਾਂ ਮਾਰਿਆ ਸੀ ਤਾਂ ਕਿ ਤੂੰ ਸਾਹਮਣੇ ਆਵੇਂ ਤੇ ਉਹਦੇ ਵਿਊ ਵਧਣ। ਇਹ ਡਾਇਲੋਗ ਉਹਨੇ ਤਾਂ ਮਾਰਿਆ ਸੀਗਾ ਕਿਉਂਕਿ ਉਹਨੂੰ ਤੇਰੇ ਤੇ ਭਰੋਸਾ ਹੈ ਨਹੀਂਗਾ ਵੀ ਤੂੰ ਕਿੰਨਾ ਕੁ ਚਿਰ ਖਵਾਏਂਗਾ ਉਹਨੂੰ। ਆਹ ਥੋੜ੍ਹੇ ਨਾਲ ਤਾਂ ਉਹਦਾ ਸਰਨਾ ਨਹੀਂਗਾ, 4-5 ਹਜ਼ਾਰ ਜਿਹੜਾ ਤੂੰ ਕਮਾ ਕੇ ਲਿਆਉਣਾ ਉਹਦੇ ਨਾਲ ਨਹੀਂ ਇਹਦਾ ਸਰਦਾ। ਜੇ ਇੰਨੇ ਕੁ ਨਾਲ ਇਹਦਾ ਸਰਦਾ ਹੁੰਦਾ ਨਾ, ਤੇ ਜਿਹੜੇ ਇਹਨੂੰ ਸੋਸ਼ਲ ਮੀਡੀਆ ਤੋਂ ਆਈ ਜਾਂਦੇ ਸੀ ਪੈਸੇ, ਉਹੀ ਬਹੁਤ ਸੀਗੇ ਇਹਨੂੰ YouTube ਤੋਂ। ਜਣੇ ਖਣੇ ਨਾਲ ਗੰਦੀਆਂ ਚੈਟਾਂ ਕਰਕੇ, ਇਹ ਗੰਦੀਆਂ ਗੱਲਾਂ ਕਰਕੇ ਲੋਕਾਂ ਤੋਂ ਪੈਸੇ ਨਾ ਖਾਂਦੀ ਇਹ।
ਆ ਗਈ ਰਿਪਲਾਈ ਕਰਨ ਵੱਡੀ ਮੈਡਮ ਇਹ।
ਅੱਛਾ, ਚੂਹਾ ਚੱਟ ਲੈ, ਚੱਟਣਾ ਹੀ ਨੱਕ 'ਚ
ਉਹਨੇ ਤਾਂ ਨਹੀਂ ਚੱਟਣਾ, ਪਰ ਤੂੰ ਜ਼ਰੂਰ ਚੱਟਦਾ। ਤੂੰ ਰੋਜ਼ ਹੀ ਉਹਦਾ ਚੂਹਾ ਜ਼ਰੂਰ ਚੱਟਦਾ ਨੱਕ ਵਾਲਾ, ਉਹਦੇ ਪੱਦ ਵੀ ਸੁੰਘਦਾ, ਉਹਦਾ ਚੂਹਾ ਵੀ ਚੱਟਦਾ, ਉਹਦੇ ਟੱਟੀ ਵਾਲੇ ਚਿੱਤੜ ਵੀ ਤੂੰ ਹੀ ਚੱਟਦਾ ਵਾ।
ਦੀ ਤਾਂ ਤੂੰ ਹੈ ਹੀ ਨਹੀਂ, ਉਹ ਤਾਂ ਪਤਾ ਹੀ ਹੈ ਸਾਨੂੰ।
ਅੱਛਾ।
ਤਾਂ ਹੀ ਤੈਨੂੰ ਮੁਸਕੀ ਕਹਿੰਦੇ ਨੇ।
ਓਹੋ ਹੋ, ਤੂੰ ਨਹਾਣਾ, ਤੂੰ ਨਹਾਣਾ ਨਾ ਕਦੀ ਨਹਾਤਾ ਹੀ ਤੂੰ? ਮੈਂ ਤਾਂ ਨਹੀਂ ਵੇਖਾ ਕਦੀ ਵੀ ਨਹਾਤਾ ਹੈ।
ਅੱਛਾ, ਤੂੰ ਜੱਸੇ ਨੂੰ ਕਦੇ ਵੀ ਨਹਾਉਂਦੇ ਨਹੀਂ ਵੇਖਿਆ ਹੈਗਾ? ਇਸ ਹਿਸਾਬ ਨਾਲ ਤਾਂ ਅਸੀਂ ਮੁਸ਼ਕੀ ਨੂੰ ਵੀ ਨਹੀਂ ਕਦੇ ਨਹਾਉਂਦੇ ਵੇਖਿਆ, ਕਿਉਂਕਿ ਉਹਨੇ ਕਦੇ ਸੋਸ਼ਲ ਮੀਡੀਆ ਤੇ ਨਹਾਉਂਦੇ ਦੀ ਵੀਡੀਓ ਨਹੀਂ ਨਾ ਪਾਈ। ਮੁਸ਼ਕੀ, ਕੱਲ੍ਹ ਜਦੋਂ ਨਹਾਏਂਗੀ ਨਾ ਤੂੰ ਵੀਡੀਓ ਪਾਈ, ਤਾਂ ਕਿ ਸਾਨੂੰ ਸਾਰਿਆਂ ਨੂੰ ਯਕੀਨ ਹੋ ਜਾਏ ਵੀ ਤੂੰ ਨਹਾਉਂਦੀ ਆ ਤੇ ਅਸੀਂ ਤੈਨੂੰ ਮੁਸ਼ਕੀ ਕਹਿਣੋਂ ਹਟ ਜਾਈਏ। ਤੇਰੇ ਹਰਮਨ ਨੇ ਹੀ ਕਿਹਾ ਵਾ, ਹੰਮੂ ਨੇ ਹੀ ਕਿਹਾ ਤੇਰੇ ਨੇ ਵੀ ਜੱਸੇ ਦੀ ਵੀਡੀਓ ਨਹੀਂ ਆਈ ਸੋਸ਼ਲ ਮੀਡੀਆ ਤੇ ਨਹਾਉਂਦੇ ਦੀ, ਇਸ ਕਰਕੇ ਨਹੀਂ ਮੰਨਦਾ ਵੀ ਉਹ ਨਹਾਉਂਦਾ ਵਾ। ਤੇ ਮੁਸ਼ਕੀ, ਤੇਰੀ ਵੀਡੀਓ ਵੀ ਨਹੀਂ ਆਈ ਨਹਾਉਂਦੀ ਦੀ। ਤੂੰ ਵੀ ਵੀਡੀਓ ਪਾ ਆਪਦੀ ਨਹਾਉਂਦੀ ਦੀ, ਫੇਰ ਹੀ ਸਾਰੇ ਮੰਨਣਗੇ ਵੀ ਹਾਂ ਤੂੰ ਮੁਸ਼ਕੀ ਨਹੀਂ ਗੀ।
बात तो सही है।
ਜਮਾਂ ਵੀ ਸੱਚੀ ਪੱਦ ਜਿੰਨਾ ਸਵਾਦ ਨਹੀਂ ਆਇਆ ਗੱਲ 'ਚ, ਪੱਦ ਜਿੰਨਾ ਵੀ।
ਹਾਂ, ਤੈਨੂੰ ਕਾਹਤੋਂ ਕਿਸੇ ਦੀ ਗੱਲ ਦੇ ਵਿੱਚ ਪੱਦ ਜਿੰਨਾ ਸਵਾਦ ਆਊਗਾ? ਤੈਨੂੰ ਤਾਂ ਮੁਸ਼ਕੀ ਦੇ ਪੱਦਾਂ ਦਾ ਹੀ ਸਵਾਦ ਆਉਂਦਾ, ਉਸੇ ਦਾ ਹੀ ਚਸਕਾ ਪਿਆ ਵੀ ਹਾਂ ਉਸੇ ਦੀ ਪੱਦ ਸੁੰਘੀ ਜਾਣੇ, ਉਸੇ ਦੀ ਸੁੰਘੀ ਜਾਣੇ। ਤੈਨੂੰ ਕਾਹਨੂੰ ਕਿਸੇ ਹੋਰ ਦੀਆਂ ਗੱਲਾਂ ਦੇ ਵਿੱਚ ਪੱਦ ਜਿੰਨਾ ਸਵਾਦ ਆਊਗਾ? ਮੁਸ਼ਕੀ ਦੇ ਪੱਦ ਦਾ ਸਵਾਦ ਤੈਨੂੰ ਬਾਹਲਾ ਚੰਗਾ ਲੱਗਦਾ, ਤਾਂ ਹੀ ਤਾਂ ਤੇਰਾ ਨੱਕ ਸੁੱਜ ਕੇ ਡੱਡੂ ਵਰਗਾ ਬਣਿਆ ਵਾ। ਸਾਰਾ ਦਿਨ ਪੱਦ ਸੁੰਘ ਸੁੰਘ ਥੱਕਦਾ ਨਹੀਂਗਾ। ਇਹਦਾ ਨੱਕ ਥੱਕ ਗਿਆ, ਉਹ ਸੁੱਜ ਗਿਆ, ਇਹ ਨਹੀਂ ਥੱਕਿਆ।
ਇਹਨੂੰ ਵਲੌਗਿੰਗ ਕਰਨਾ ਕਹਿੰਦੇ ਨੇ, ਮੂਵ ਔਨ ਕਿਵੇਂ ਕਰੀਏ?
ਉਹ ਯਾਰ ਉਦੋਂ ਇਹਦੀ ਨਿਆਣੀ ਮੱਤ ਸੀ, ਤੈਨੂੰ ਸਹੀ ਦੱਸਾਂ ਤਾਂ।
ਨਾ ਉਹਦੀ ਉਦੋਂ ਨਿਆਣੀ ਮੱਤ ਸੀਗੀ ਤੇ ਤੂੰ ਇੱਥੇ ਬਹੁਤ 60-70 ਸਾਲਾਂ ਦਾ ਬੁੱਢਾ ਹੋ ਗਿਆ ਵਾ ਕਿ ਉਹਦੀ ਨਿਆਣੀ ਮੱਤ ਸੀ। ਭਰਾਵਾ, ਤੂੰ ਤਾਂ ਫਿਰ ਉਹਦੇ ਨਾਲੋਂ ਵੀ ਨਿਆਣਾ ਵਾ। ਜਦੋਂ ਇਹ ਤੈਨੂੰ ਛੱਡ ਕੇ ਕਿਸੇ ਹੋਰ ਨਾਲ ਤੁਰ ਗਈ, ਉਦੋਂ ਤੂੰ ਵੀ ਇਹਦੇ ਵਾਂਗੂ ਇੰਟਰਵਿਊ ਦੇਣ ਲੱਗ ਜੀ, ਪੋਡਕਾਸਟ ਦੇਣ ਲੱਗ ਜੀ, ਕਰਨ ਲੱਗ ਜੀ, ਤੇ ਉੱਥੇ ਕਹੀਂ ਉਹ ਤਾਂ ਨਾ ਮੇਰੀ ਬਾਹਲੀ ਵੱਡੀ ਗਲਤੀ ਸੀਗੀ, ਉਹ ਤਾਂ ਨਾ ਮੇਰੀ ਲਾਈਫ ਦੇ ਵਿੱਚ ਇੱਕ ਐਕਸੀਡੈਂਟ ਹੋ ਗਿਆ ਸੀ। ਇਨਸੀਡੈਂਟ ਵੀ ਨਹੀਂ ਇਹਨੂੰ ਤਾਂ ਪਤਾ ਕੀ ਹੁੰਦਾ, ਇਨਸੀਡੈਂਟ ਤੇ ਐਕਸੀਡੈਂਟ ਦੇ ਵਿੱਚ ਕੀ ਫਰਕ ਹੁੰਦਾ, ਉਹ ਤਾਂ ਇਹਨੂੰ ਵੀ ਪਤਾ ਹੀ ਨਹੀਂ ਗਾ ਇਹਨੂੰ ਵੀ ਕੀ ਹੁੰਦਾ ਕੀ ਨਹੀਂ। ਬਾਅਦ ਵਿੱਚ ਤੂੰ ਵੀ ਐਂ ਪੋਡਕਾਸਟ ਕਰਨ ਬਹਿ ਜੀ, ਆਖੇ ਨਿਆਣੀ ਮੱਤ ਸੀਗੀ। ਤੂੰ ਤਾਂ ਭਰਾਵਾ ਇਹਦੇ ਨਾਲੋਂ ਵੀ ਨਿਆਣਾ। ਇਹ ਤਾਂ ਚੱਲ ਹੁਣ 18 ਦੀ ਹੋ ਗਈ ਹੈ, ਤੂੰ ਤਾਂ ਹਜੇ ਵੀ ਨਿਆਣਾ।
ਵੀਡੀਓ ਪਾਉਂਦੇ ਨਾ, ਉਹ ਸਿਰਫ ਇਹਨੂੰ ਗਲਤ ਦਿਖਾਉਣ ਵਾਸਤੇ ਹੁੰਦੀ ਹੈ, ਕਿਉਂਕਿ ਇਹ ਪਾਸਟ ਦੀ ਗੱਲ ਸੀ। ਹੁਣ ਇਹਨੂੰ ਅਕਲ ਆਈ ਵੀ ਇੱਕ ਨਾਲ ਰਹਿਣਾ ਕਿਵੇਂ ਤੇ ਕਿਵੇਂ ਜ਼ਿੰਦਗੀ ਕੱਟਣੀ ਹੈ। ਹੁਣ ਭਾਵੇਂ ਮੈਂ ਦਿਹਾੜੀ ਵੀ ਕਰਨਾ, ਕੰਮ ਵੀ ਕਰਨਾ, ਮੇਰੇ ਨਾਲ ਰਹਿ ਰਹੀ ਹੈ ਨਾ। ਇਹ ਗੱਲ ਨੋਟਿਸ ਕੀਤੀ ਕਰੋ ਵੀ ਅਗਲਾ ਬੰਦਾ ਕਿੰਨਾ ਸਹੀ ਵਾ। ਇਹ ਨਹੀਂ ਵੀ ਪੁਰਾਣੀਆਂ ਗੱਲਾਂ ਨੂੰ ਛੇੜ ਕੇ ਤੇ ਉਹਨੂੰ ਬਦਨਾਮ ਕੀਤੀ, ਉਹਨੇ ਫਿਰ ਗਲਤ ਹੋਏ ਨੇ।
ਨਾ, ਅਸੀਂ ਤਾਂ ਪਾਸਟ ਦੀ ਗੱਲ ਕਰਦੇ ਹੀ ਨਹੀਂ ਇਹਦੇ ਦੀ, ਨਾ ਅਸੀਂ ਕਦੇ ਕੀਤੀ ਨਹੀਂ। ਅਸੀਂ ਕਦੇ ਲਵ ਗਿੱਲ ਦੀ ਗੱਲ ਕੀਤੀ ਹੈ ਕਦੇ ਵੀ ਵੀਡੀਓ ਦੇ ਵਿੱਚ? ਨਾ। ਇਹ ਤਾਂ ਜਿਹੜੇ ਪ੍ਰੈਜ਼ੈਂਟ ਦੇ ਵਿੱਚ ਕਾਂਡ ਕਰ ਰਹੀ ਹੁੰਦੀ ਹੈ ਨਾ, ਉਹਦੇ ਬਾਰੇ ਗੱਲ ਕਰੀਦੀ ਹੈ ਪ੍ਰੈਜ਼ੈਂਟ ਟਾਈਮ ਦੀ ਵੀ ਹਾਂ ਅੱਜ ਦੇ ਟਾਈਮ ਵਿੱਚ ਇਹ ਆਹ ਕਾਂਡ ਕਰ ਰਹੀ ਹੈ ਜਾਂ ਆਹ ਮਹੀਨਾ ਇੱਕ ਮਹੀਨਾ ਪਹਿਲਾਂ ਜਾਂ ਇੱਕ ਦੋ ਹਫ਼ਤੇ ਪਹਿਲਾਂ ਇਹ ਕਾਂਡ ਕਰਕੇ ਹਟੀ ਹੈ, ਉਹਦੇ ਬਾਰੇ ਗੱਲਾਂ ਕਰੀਦੀਆਂ। ਅਸੀਂ ਪਾਸਟ ਬਾਰੇ ਤਾਂ ਗੱਲਾਂ ਕੀਤੀਆਂ ਨਹੀਂ, ਅਸੀਂ ਤਾਂ ਕਦੇ ਲਵ ਗਿੱਲ ਬਾਰੇ ਗੱਲ ਕੀਤੀ ਨਹੀਂ, ਨਾ ਹੀ ਉਹਦੇ ਬਾਰੇ ਗੱਲ ਕਰਨਾ ਚਾਹੁੰਦੇ ਹਾਂ।
ਤੇਰੀ ਪਰਮਿਸ਼ਨ ਨੂੰ ਗਾਹਾਂ ਦੀ ਭੈਣ ਨੇ ਕੋਈ ਮੰਡੀ 'ਚ ਪ੍ਰੋਗਰਾਮ ਕਰਾਉਣਾ ਸੀ ਵੀ ਤੇ
ਤੇ ਤੂੰ ਵੀਡੀਓ ਕਿਉਂ ਪਾਣਾ? ਕਿਹੜੀ ਗੱਲ ਵੀਡੀਓ ਪਾਣਾ? ਅਸੀਂ ਵੀ ਪਾਵਾਂਗੇ, ਠੀਕ ਹੈ ਨਾ?
ਹਾਂ ਪਾਓ ਵੀਡੀਓ ਪਾਓ, ਤੁਹਾਡੇ ਵਿਊ ਘੱਟ ਗਏ ਨਾ ਤਾਂ ਕਰਕੇ ਹੁਣ ਤੁਸੀਂ ਵੀ ਪਾਓਗੇ ਵੀਡੀਓ ਨਾ, ਰਿਪਲਾਈ ਪਾਓਗੇ, ਸਿੰਪਲ ਵੀਡੀਓ ਥੋੜ੍ਹਾ, ਰਿਪਲਾਈ ਵੀਡੀਓ ਪਾਓਗੇ ਤੁਸੀਂ ਤਾਂ ਪਾਓ।
ਅੱਛਾ, ਮਤਲਬ ਕਿ ਇਹਨੇ ਪਿਓ ਖਾਧਾ, ਠੀਕ ਹੈ। ਤੇ ਰੌਲਾ ਪਤਾ ਕੀ ਸੀ? ਐਵੇਂ ਬਸ ਪਿਓ ਖਾਧਾ, ਪਿਓ ਖਾਧਾ।
ਚੱਲ ਸਾਨੂੰ ਕਿਸੇ ਨੂੰ ਨਹੀਂ ਪਤਾ ਕੀ ਰੌਲਾ ਸੀਗਾ, ਤੁਹਾਨੂੰ ਪਤਾ ਨਾ, ਤੁਸੀਂ ਦੱਸੋ ਸੋਸ਼ਲ ਮੀਡੀਆ ਤੇ। ਜੇ ਐਡੀ ਸੱਚੀ ਆ, ਇਹਨੇ ਆਪਦਾ ਪਿਓ ਨਹੀਂ ਖਾਧਾ, ਤੇ ਤੁਸੀਂ ਦੱਸੋ ਕੀ ਰੌਲਾ ਸੀਗਾ, ਗੱਲ ਖਤਮ ਕਰੋ ਤਾਂ ਕਿ ਸਾਰਿਆਂ ਨੂੰ ਗਲਤ ਕਹਿਣਾ ਬੰਦ ਕਰ ਦੇਣ।
YouTube ਤੇ ਸ਼ੇਅਰ ਗੱਲ ਮਤਲਬ ਕਿ ਤਾਂ ਨਹੀਂ ਕਰਦਾ ਪਿਆ ਮੈਂ, ਕਿਉਂਕਿ ਮੈਨੂੰ ਰੋਕਾ ਹੋਇਆ ਇਹਨਾਂ। ਗੱਲ ਕੁਛ ਹੋਰ ਸੀ, ਸਮਝ ਲੱਗੀ ਨਾ? ਗੱਲ ਜ਼ਮੀਨ ਜੱਥਿਆਂ ਦੇ ਵੱਟ ਨਾ ਵੱਟ ਲੈ ਰੌਲਾ ਸੀ ਤੇ ਤੁਸੀਂ ਆਂਦੇ ਜੇ ਪਿਓ ਇੰਨੇ ਖਾਧਾ।
ਨਹੀਂ, ਜੇ ਗੱਲ ਜ਼ਮੀਨ ਦੀ ਸੀ, ਵੱਟ ਨਾਲ ਵੱਟ ਦਾ ਰੌਲਾ ਸੀਗਾ, ਤੇ ਇਹ ਰੌਲਾ ਉਦੋਂ ਹੀ ਕਿਉਂ ਛਿੜਿਆ ਜਦੋਂ ਇਹ ਤੇਰੇ ਕੋਲ ਆਈ? ਉਦੋਂ ਪਹਿਲਾਂ ਵੀ ਛਿੜ ਸਕਦਾ ਸੀ, ਕੀ ਪਤਾ ਪਹਿਲਾਂ ਦਾ ਚੱਲਦਾ ਹੋਵੇ, ਉਦੋਂ ਹੀ ਕਿਉਂ ਇਹ ਰੌਲਾ ਛਿੜਿਆ? ਉਦੋਂ ਹੀ ਇਹਦੇ ਪਿਓ ਦੇ ਗੋਲੀ ਕਿਉਂ ਵੱਜੀ? ਪਹਿਲਾਂ ਵੀ ਵੱਜ ਸਕਦੀ ਸੀਗੀ ਜਾਂ ਸਾਲ ਦੋ ਸਾਲ ਮਗਰੋਂ ਵੀ ਵੱਜ ਸਕਦੀ ਸੀ, ਜਦੋਂ ਤੇਰੇ ਕੋਲ ਆ ਗਈ ਉਦੋਂ ਬਾਅਦ ਸਾਲ ਦੋ ਸਾਲ ਬਾਅਦ, ਉਦੋਂ ਹੀ ਕਿਉਂ? ਤੇ ਤੁਸੀਂ ਸੋਸ਼ਲ ਮੀਡੀਆ ਤੇ ਕਿਉਂ ਨਹੀਂ ਲਿਆਉਣਾ ਚਾਹੁੰਦੇ? ਕਿਉਂਕਿ ਤੈਨੂੰ ਵੀ ਸਾਰੀ ਗੱਲ ਦਾ ਪਤਾ ਵੀ ਇਹ ਸਾਰਾ ਕੁਝ ਤੁਹਾਡੇ ਦੋਨਾਂ ਕਰਕੇ ਹੋਇਆ ਵਾ।
ਮੈਂ ਤਾਂ ਸਿੱਧੀ ਗੱਲ ਕਰਾਂਗਾ, ਜੇ ਉਹਨੂੰ ਕੁਛ ਹੋ ਗਿਆ ਜਾਂ ਮੈਨੂੰ ਕੁਛ ਹੋ ਗਿਆ, ਇਹਦਾ ਜ਼ਿੰਮੇਵਾਰ ਤੂੰ ਹੀ ਹੋਵੇਂਗਾ। ਪਤਾ ਨਹੀਂ ਨੂਰ ਨੂਰ ਕੌਣ ਸੀ, ਇਹਨਾਂ ਉਹਦਾ ਪਿੰਡ ਛਡਾਤਾ ਵੀਡੀਓ ਪਾ ਪਾ ਕੇ।
ਓਏ ਕਿਸੇ ਨੇ ਪਿੰਡ ਨਹੀਂ ਛਡਾਇਆ ਉਹਨਾਂ ਦਾ ਭਰਾਵਾ, ਕਿਸੇ ਨੇ ਨਹੀਂ ਛਡਾਇਆ। ਤੇ ਇਹਨਾਂ ਨੇ ਤਾਂ ਕਦੇ ਉਹਦੇ ਤੇ ਵੀਡੀਓ ਪਾਈ ਨਹੀਂ। ਵੀਡੀਓ ਉਹ ਫੇਸਬੁੱਕ ਤੇ ਪਾਉਂਦਾ ਸੀ ਨੂਰ ਦਾ ਪਾਪਾ, ਤੇ ਫੇਸਬੁੱਕ ਵਾਲਿਆਂ ਨੇ ਉਹਨੂੰ ਰੋਸਟ ਕੀਤਾ ਤੇ ਉਹਨਾਂ ਨਾਲ ਪੰਗਾ ਪਿਆ ਤੇ ਫਿਰ ਉਹ ਪਿੰਡ ਚੋਂ ਨਿਕਲੇ। ਨਾਲੇ ਉਹ ਵੀ ਮੁਸ਼ਕੀ ਵਰਗੇ ਸੀਗੇ ਕੰਜਰ। ਉਹ ਕਹਿੰਦੇ ਸੀ ਵੀ ਅਸੀਂ ਸੁਧਰਨਾ ਨਹੀਂ ਗਾ, ਸਾਨੂੰ ਪਿੰਡ ਛੱਡਣਾ ਮਜਬੂਰ ਆ। ਫਿਰ ਪੰਚਾਇਤ ਕਹਿੰਦੀ ਚਲੋ ਚੱਕੋ ਜੁੱਲੀ ਬਿਸਤਰਾ ਤੇ ਹੋਵੋ ਤਿੱਤਰ ਪਿੰਡ 'ਚ, ਵੀ ਤੁਹਾਡੇ ਕਰਕੇ ਪਿੰਡ ਨਹੀਂ ਬਦਨਾਮ ਕਰਵਾਉਣਾ। ਜੇ ਉਹ ਚਾਹੁੰਦੇ ਤਾਂ ਪਿੰਡ ਦੇ ਵਿੱਚ ਰਹਿ ਸਕਦੇ ਸੀਗੇ, ਕੰਜਰਖਾਨਾ ਛੱਡ ਸਕਦੇ ਸੀ, ਪਰ ਨਹੀਂ, ਉਹਨਾਂ ਨੂੰ ਕੰਜਰਖਾਨਾ ਵਧੀਆ ਲੱਗਾ, ਕੰਜਰਖਾਨਾ ਕਰਕੇ ਕਮਾਈ ਖਾਣੀ ਵਧੀਆ ਲੱਗੀ, ਇਸ ਕਰਕੇ ਉਹਨਾਂ ਨੇ ਪਿੰਡ ਛੱਡਤਾ, ਆਪਦੀ ਮਾਂ ਉੱਥੇ ਛੱਡਤੀ। ਨਾਲੇ ਕਿਸੇ ਨੇ ਵੀਡੀਓ ਨਹੀਂ ਪਾਈ ਨੂਰ ਦੀ ਮੰਮੀ ਤੇ, ਜਿਹੜੇ YouTube ਤੇ ਰੋਸਟ ਕਰਦੇ ਨਾ, ਕਿਸੇ ਨੇ ਨਹੀਂ ਪਾਈ। ਉਹ ਫੇਸਬੁੱਕ ਵਾਲੇ ਰੋਸਟਰ ਆ, ਉਹਨਾਂ ਨੇ ਵੀਡੀਓਜ਼ ਪਾਈਆਂ ਸੀ, ਉਹਨਾਂ ਨੇ ਹੀ ਇਹ ਗੱਲ ਚੱਕੀ ਸੀਗੀ ਵੀ ਹਾਂ ਇਹ ਗੰਦ ਪਾਉਣੋਂ ਹਟ ਜਾ, ਨਹੀਂ ਤੇ ਪਿੰਡ ਚੋਂ ਨਿਕਲ ਜਾਣ। ਤੇ ਉਹਨਾਂ ਨੇ ਪਿੰਡ ਚੋਂ ਨਿਕਲਣਾ ਮਨਜ਼ੂਰ ਸਮਝਿਆ ਕਿਉਂਕਿ ਇਹ ਗੰਦ ਨਹੀਂ ਛੱਡ ਸਕਦੇ।
ਦੋ ਤਿੰਨ ਤੋਂ ਨਹੀਂ ਰੱਜੀ।
ਉਹਨਾਂ ਦੇ ਹਾਲਾਤ ਪਤਾ ਕੀ ਸੀ? ਉਹ ਮੰਨ ਕੇ ਚੱਲ, ਉਹ ਪਾਸਟ ਦੀਆਂ ਗੱਲਾਂ ਛੇੜੋਗੇ ਨਾ ਤੇ ਕੋਈ ਨਾ ਵਿੱਚ ਨਿਕਲਣਾ ਨਾ ਪੈਣਾ।
ਨਹੀਂ, ਇੱਕ ਮਿੰਟ, ਹੁਣ ਤੂੰ ਮੰਨ ਗਿਆ ਨਾ ਵੀ ਦੋ ਤਿੰਨ ਸੀਗੇ, ਭਲਾਂ ਦੀ ਉਹ ਚੱਜ ਦੇ ਨਹੀਂ ਸੀਗੇ, ਦੋ ਤਿੰਨ ਸੀਗੇ, ਉਹ ਫੇਮ ਦੇ ਕਰਕੇ ਇਹਦੇ ਨਾਲ ਜੁੜੇ ਸੀਗੇ। ਹੈਂ, ਇਹ ਜਿਹੜੀ ਕਮਾਈ ਕਰਦੀ ਹੈ YouTube ਤੇ ਸੋਸ਼ਲ ਮੀਡੀਆ ਤੇ, ਉਹ ਕਮਾਈ ਇਹਦੀ ਖਾਣਾ ਚਾਹੁੰਦੇ ਸੀ, ਕੁਛ ਵੀ ਤੂੰ ਸਮਝ ਲੈ। ਤੂੰ ਮੰਨ ਗਿਆ ਨਾ ਹੈਗੇ ਸੀਗੇ। ਇਹ ਤਾਂ ਮਾਂ ਦੀ ਧੀ ਕਦੇ ਮੰਨੀ ਨਹੀਂ। ਇਹ ਤਾਂ ਕਹਿ ਦਿੰਦੀ ਸੀ ਕਿ ਚੈਟਾਂ ਝੂਠੀਆਂ, AI ਨਾਲ ਬਣੀਆਂ ਹੋਈਆਂ, ਐਡਿਟ ਕੀਤੀਆਂ ਹੋਈਆਂ। ਇਹ ਤਾਂ ਕਦੇ ਮਾਂ ਦੀ ਧੀ ਮੰਨੀ ਨਹੀਂ ਸੀ ਵੀ ਹਾਂ ਮੈਂ ਹੋਰ ਕਿਸੇ ਨਾਲ ਹੈਗੀ ਸੀਗੀ। ਇਹ ਤਾਂ ਸਾਫ਼ ਇਨਕਾਰ ਕਰ ਦਿੰਦੀ ਸੀਗੀ। ਇਹ ਤਾਂ ਪਤਾ ਹੀ ਨਹੀਂ ਲੱਗਣ ਦਿੰਦੀ ਸੀਗੀ ਵੀ ਝੂਠ ਬੋਲੀ ਜਾਂਦੀ ਆ, ਆਪਦੇ ਆਪ ਦੀਆਂ ਗੱਲਾਂ ਐਂ ਕਰਦੀ ਸੀ, ਐਂ ਆਪਦੇ ਆਪ ਨੂੰ ਸੱਚੀ ਸਾਬਿਤ ਕਰਦੀ ਸੀ, ਕਦੇ ਮੰਨੀ ਹੀ ਨਹੀਂ ਸੀ। ਤੂੰ ਮੰਨ ਗਿਆ ਨਾ ਹੁਣ ਵੀ ਹਾਂ ਹੈਗੀ ਸੀ ਇਹ, ਤੇ ਹੁਣ ਇਹ ਵੀ ਮੰਨ ਵੀ ਦੋਵਾਂ ਤਿੰਨਾਂ ਨਾਲ ਨਹੀਂ, ਇਹ ਕਿੰਨਿਆਂ ਨਾਲ ਹੀ ਸੀਗੀ।
ਇਹੀ ਰੌਲਾ ਆਪਣਾ ਪੈਂਦਾ ਰਹਿਣਾ ਤੇ ਅਸੀਂ ਤੈਨੂੰ ਰਿਪਲਾਈ ਕਰਦਾ ਰਹਿਣਾ, ਤੂੰ ਸਾਨੂੰ, ਕਿਉਂਕਿ ਹੁਣ ਉਹ ਇੱਕ ਜਗ੍ਹਾ ਤੇ ਟਿਕੀ ਹੋਈ, ਤੁਸੀਂ ਟਿਕਣ ਨਹੀਂ ਦਿੰਦੇ। ਤੁਸੀਂ ਕਹਿੰਦੇ ਹਰਮਨ 10-20 ਦਿਨ ਗਈ, ਚਲਾਇਆ ਚਲਾਇਆ ਚਲਾਇਆ। ਮੈਨੂੰ ਕਿਹਾ ਕਰ ਲਾਸਟ ਤੇ ਇਹ ਵੀਡੀਓ ਤੇ ਇਹਨੇ ਇਹੀ ਕਿਹਾ ਆ ਬੰਦੇ ਨੇ, ਕਹਿੰਦਾ ਚਲਾਇਆ ਕਿ ਮੈਨੂੰ ਕੰਟੈਂਟ ਮਿਲਣਾ।
ਵੇ ਭਰਾਵਾ, ਨਾ ਤਾਂ ਕੋਈ ਤੇਰੇ ਵਿੱਚੋਂ ਕੰਟੈਂਟ ਭਾਲਦਾ ਤੇ ਨਾ ਹੀ ਮੁਸ਼ਕੀ ਵਿੱਚੋਂ। ਉਹ ਗੱਲ ਵੱਖਰੀ ਹੈ ਵੀ ਤੁਸੀਂ ਖੁਦ ਬ ਖੁਦ ਅਗਲੇ ਨੂੰ, ਸਾਹਮਣੇ ਵਾਲੇ ਬੰਦੇ ਨੂੰ ਕੰਟੈਂਟ ਦੇ ਦਿੰਦੇ ਆ। ਤੁਸੀਂ ਕੰਟੈਂਟ ਕਿਸੇ ਨੂੰ ਆਪਦਾ ਕੰਟੈਂਟ ਬਣਾਉਣ ਦਾ ਮੌਕਾ ਹੀ ਨਾ ਦਿਵੋ। ਤੁਸੀਂ ਇੱਦਾਂ ਦਾ ਵੀਡੀਓ ਵਿੱਚ ਕਰੋ ਹੀ ਨਾ ਵੀ ਕੋਈ ਹੋਰ ਕੰਟੈਂਟ ਬਣਾਵੇ ਉਸ ਚੀਜ਼ ਨੂੰ। ਤੁਸੀਂ ਇੱਦਾਂ ਦੇ ਲੱਛਣ ਕਰੋ ਹੀ ਨਾ ਵੀ ਬੰਦਾ ਤੁਹਾਡੇ ਤੇ ਵਾਰ-ਵਾਰ ਰੋਸਟ ਕਰੇ। ਹੁਣ ਜੇ ਉਹ ਇੱਕ ਥਾਂ ਤੇ ਟਿਕੀ ਵੀ ਸੀ ਤੇ ਉਹਨੂੰ ਕੀ ਅੱਗ ਲੱਗੀ ਸੀ ਪੰਗੇ ਲੈਣ ਦੀ? ਕਿਉਂ ਉਹਦਾ ਜਿਹੜਾ ਕੀੜਾ ਉਹਦਾ ਕਿਉਂ ਇੰਨਾ ਚੁਲਬੁਲ ਕਰਦਾ ਸੀ ਮੈਂ ਰਿਪਲਾਈ ਪਾਵਾਂ? ਇਹ ਤੈਨੂੰ ਟਿਕਣ ਵਾਲੀ ਦੀਂਹਦੀ? ਜੇ ਟਿਕੀ ਹੁੰਦੀ ਨਾ ਤੇ ਇਹਨੇ ਰਿਪਲਾਈ ਨਹੀਂ ਪਾਉਣਾ ਸੀ। ਆਪਦੀ ਵੀਡੀਓਜ਼ ਰੈਗੂਲਰ ਜਿਵੇਂ ਪਹਿਲਾਂ ਪਾਉਂਦੀ ਸੀ ਉਵੇਂ ਪਾਉਣੀਆਂ ਸੀਗੀਆਂ, ਪਰ ਨਹੀਂ, ਇਹਦੇ ਵਿਊ ਘੱਟ ਗਏ ਨੇ, ਆਖਿਆ ਚਲੋ ਪਹਿਲਾਂ ਵਾਲੇ ਕੰਮਾਂ ਤੇ ਹੋ ਜਾਈਏ ਸ਼ੁਰੂ। ਫਿਰ ਰਿਪਲਾਈਆਂ ਨਾਲ ਗੱਲ ਨਹੀਂ ਬਣੀ ਗਈ, ਇਹਨੇ ਆਖਿਆ ਚੱਲ ਹਰਮਨ ਤੂੰ ਹੋ ਸ਼ੁਰੂ। ਹਾਂ, ਥੋੜ੍ਹੇ ਦਿਨ ਰੁਕ ਜਾ, ਨਾ ਵਿਊ ਆਏ ਤੇ ਤੇਰਾ ਮਾਸਕ ਆ ਜਿਹੜਾ ਕੱਛੀ ਦਾ ਬਣਿਆ ਵਾ ਨਾ, ਇਹ ਵੀ ਲੱਥ ਕੇ ਪਰੇ ਜਾਊਗਾ।
ਜੇ ਮੈਂ ਚਲਾ ਗਿਆ ਨਾ ਭੈਣ ਚ, ਇਹਨਾਂ ਇਹੋ ਜਿਹੀ ਮਤਲਬ ਕਿ ਇੰਨੀਆਂ ਵੀਡੀਓ ਪਾਉਣੀਆਂ ਨੇ ਨਾ ਉੱਪਰ ਕਿ ਪੁੱਛੋ ਨਾ। ਤੇ ਇਹਨਾਂ ਦਾ ਸਾਰੇ ਪੰਜਾਬ ਤੀਕਨ ਚੈਨਲ ਚੱਲਦਾ ਹੈ। ਤੈਨੂੰ ਸਹੀ ਦੱਸਾਂ, ਤੇਰਾ 92 93K ਥੋੜ੍ਹੀ ਨਹੀਂ ਹੁੰਦੀ। ਤੇ ਸਾਰੇ ਜਦੋਂ ਵੀਡੀਓ ਦੇਖਣਗੇ, ਮੈਨੂੰ ਦੇਖਣਗੇ ਫਿਰ ਰੀਅਲ ਲਾਈਫ 'ਚ, ਤੇ ਨਰਕ ਨਾ ਹੋ ਜਾਏਗੀ ਬੰਦੇ 'ਚ।
ਨਾ ਹੁਣ ਤਾਂ ਬੜੀ ਸਵਰਗ ਆ ਤੁਹਾਡੀ ਜ਼ਿੰਦਗੀ, ਜੰਨਤ ਹੀ ਹੈ ਨਿਰੀ ਜੰਨਤ। ਐਂ ਸਵਰਗਾਂ ਦੇ ਵਿੱਚ ਉੱਡਦੇ ਫਿਰਦੇ ਹੋ ਤੁਸੀਂ, ਝੂਲਦੇ ਫਿਰਦੇ ਹੋ ਤੁਸੀਂ, ਅਖੇ ਨਰਕ ਨਾ ਹੋ ਜੂਗੀ। ਇਦੂੰ ਵੱਧ ਕੇ ਹਰਮਨ, ਇਦੂੰ ਵੱਧ ਕੇ ਤੁਹਾਡੀ ਜ਼ਿੰਦਗੀ ਨਰਕ ਹੋ ਸਕਦੀ ਹੈ? ਮੈਂ ਨਹੀਂ ਕਹਿੰਦੀ ਵੀ ਇਦੂੰ ਵੱਧ ਕੇ ਕਿਸੇ ਹੋਰ ਦੀ ਜ਼ਿੰਦਗੀ ਨਰਕ ਹੋਊਗੀ ਜਿਹੜੀ ਹੋ ਚੁੱਕੀ ਹੈ। ਮੁਸ਼ਕੀ ਦੀ ਤਾਂ ਹੈਗੀ ਹੈ, ਉਹਨੇ ਆਪਦੇ ਟੱਬਰ ਦੀ ਤਾਂ ਕੀਤੀ ਹੈ, ਨਾਲ ਤੇਰੇ ਤੇ ਤੇਰੇ ਟੱਬਰ ਦੀ ਵੀ ਕਰਤੀ। ਇਦੂੰ ਵੱਧ ਕੇ ਹੋ ਸਕਦੀ ਹੈ ਕੋਈ? ਨਹੀਂ, ਮੈਨੂੰ ਨਹੀਂ ਲੱਗਦਾ ਗਾ ਵੀ ਇਦੂੰ ਵੱਧ ਕੇ ਕਿਸੇ ਦੀ ਜ਼ਿੰਦਗੀ ਨਰਕ ਹੋ ਸਕਦੀ ਹੈ। ਹੋ ਗਈ ਜਿਹੜੀ ਹੋਣੀ ਸੀਗੀ, ਉਹ ਵੀ ਮੁਸ਼ਕੀ ਕਰਕੇ ਹੋ ਗਈ ਜਿਹੜੀ ਜ਼ਿੰਦਗੀ ਨਰਕ ਹੋਣੀ ਸੀ।
ਲਵ ਗਿੱਲ ਨਾ ਭੱਜੀ, ਤੇਰੀ ਗਲਤੀ ਕਿ
ਅੱਛਾ, ਲਵ ਗਿੱਲ ਨਾ ਭੱਜੀ।
ਲਵ ਗਿੱਲ ਨੇ ਸੁਪਨੇ ਪਤਾ ਕਿੱਡੇ ਵੱਡੇ ਵਿਖਾਏ ਸੀ, ਮਹਿਲਾਂ ਦੇ ਸੁਪਨੇ ਵਿਖਾ ਕੇ ਲੈ ਗਿਆ ਝੁੱਗੀ 'ਚ।
ਚੱਲ ਮੰਨਿਆ ਲਵ ਗਿੱਲ ਨੇ ਸੁਪਨੇ ਝੂਠੇ ਦਿਖਾਤੇ ਸੀਗੇ, ਮਹਿਲ ਦਾ ਕਹਿ ਕੇ ਝੁੱਗੀ ਦੇ ਵਿੱਚ ਲੈ ਗਿਆ ਸੀਗਾ, ਪਰ ਜੇ ਇੰਨੀ ਸੱਚੀ ਹੁੰਦੀ ਨਾ, ਇਹਨੂੰ ਇੰਨਾ ਹੀ ਹੁੰਦਾ ਨਾ, ਤੇ ਝੁੱਗੀ ਦੇ ਵਿੱਚ ਵੀ ਰਹਿ ਲੈਣਾ ਸੀ ਇਹਨੇ। ਕਈ ਹੈਗੀਆਂ ਜਿਹੜੀਆਂ ਐ ਵਿਆਹ ਕਰਾਉਂਦੀਆਂ, ਠੀਕ ਆ, ਪਰ ਜੇ ਕੋਈ ਝੁੱਗੀ ਦੇ ਵਿੱਚ ਲੈ ਕੇ ਜਾਂਦਾ ਨਾ ਤੇ ਝੁੱਗੀ ਦੇ ਵਿੱਚ ਹੀ ਰਹਿੰਦੀਆਂ। ਜੇ ਕੋਈ ਹੁੰਦੀ ਇਹਦੇ ਵਰਗੀ ਫਿਰ ਉਹ ਨਹੀਂ ਰਹਿੰਦੀ। ਇਹਨੂੰ ਸੀਗਾ ਚੱਲ ਮਹਿਲਾਂ ਵਾਲਾ ਹੈਗਾ ਚੰਗਾ ਤਕੜਾ ਪੈਸਾ, ਵਧੀਆ ਪੈਸਾ ਆਊਗਾ, ਐਸ਼ ਕਰੂੰਗੀ ਮੈਂ, ਨੌਕਰ ਚਾਕਰ ਰੱਖੇ ਹੋਣਗੇ ਮੇਰੇ ਥੱਲੇ। ਵੱਡੇ ਵੱਡੇ ਸੁਪਨੇ ਦਿਖਾਤੇ, ਤਾਂ ਕਰਕੇ ਜਾਵੜੀ ਸੀ। ਉੱਥੇ ਜਾ ਕੇ ਪਤਾ ਲੱਗਾ ਮੈਨੂੰ ਹੀ ਕੰਮ ਕਰਨਾ ਪਊਗਾ, ਫਿਰ ਆ ਗਈ ਵਾਪਸ, ਚੱਲ ਹੋਰ ਵੇਖਾਂਗੇ ਆਪਾਂ। ਐ ਕਿ ਮਹਿਲਾਂ ਦੇ ਸੁਪਨੇ ਦਿਖਾ ਕੇ ਝੁੱਗੀ ਵਿੱਚ ਲੈ ਗਿਆ। ਜਿਨ੍ਹਾਂ ਨੇ ਰਹਿਣਾ ਝੁੱਗੀਆਂ ਵਿੱਚ ਵੀ ਰਹਿ ਲੈਣਗੇ, ਜਿਨ੍ਹਾਂ ਨੇ ਨਹੀਂ ਰਹਿਣਾ ਉਹ ਮਹਿਲਾਂ ਵਿੱਚ ਵੀ ਨਹੀਂ ਰਹਿ ਸਕਦੇ।
ਤੁਹਾਨੂੰ ਪੂਰੀ ਗੱਲ ਦਾ ਪਤਾ ਹੀ ਨਹੀਂ ਤੇ ਐਵੇਂ ਬੁੜਕੀ ਜਾਂਦਾ ਐਂ। ਠੀਕ ਹੈ, ਇਹ ਐਵੇਂ ਬੁੜਕੀ ਜਾਂਦਾ।
ਚਲੋ ਤਾਂ ਬੁੜਕੀ ਜਾਂਦਾ, ਤੂੰ ਕਾਹਤੋਂ ਬੁੜਕੀ ਜਾਂਦਾ? ਕਿਤੇ ਉਹਦੀ ਰੀਸ ਕਰਦਾ ਕਰਦਾ ਜਿਹੜਾ ਫੋਨ ਹੈਗਾ ਨਾ ਇੱਕ ਤੁਹਾਡੇ ਕੋਲ, ਇਹ ਨਾ ਤੋੜ ਲਿਓ ਤੁਸੀਂ। ਬਾਅਦ ਵਿੱਚ ਤੁਹਾਡੇ ਕੋਲ ਛੇਤੀ ਇੰਨੇ ਪੈਸੇ ਇਕੱਠੇ ਵੀ ਨਹੀਂ ਹੋਣਗੇ ਵੀ ਤੁਸੀਂ ਹੋਰ ਇੱਕ ਨਵਾਂ ਫੋਨ ਲੈ ਲਓ। ਘਰ ਦਾ ਸਮਾਨ, ਰਸੋਈ ਦਾ ਸਮਾਨ ਤਾਂ ਪੂਰਾ ਨਹੀਂ ਆਉਂਦਾ, ਭਾਂਡੇ ਟਿੰਡੇ ਤਾਂ ਪੂਰੇ ਨਹੀਂ ਆਉਂਦੇ, ਫੋਨ ਕਿੱਥੋਂ ਲੈ ਲਓਗੇ ਤੁਸੀਂ? ਅੱਗੋਂ ਕਰਦਾ ਰੀਸਾਂ, ਐਂ ਬੜਕਦਾ ਐਂ।
ਅਰਸ਼ ਨਾਲ ਗੱਲ ਕੀਤੀ ਉਦੋਂ ਮਤਲਬ ਕਿ ਮੈਂ ਦਾਰੂ ਬੜੀ ਪੀਣ ਲੱਗ ਗਿਆ ਸੀ, ਉਦੋਂ ਹੀ ਮੇਰੀ ਰਿਕਾਰਡਿੰਗ ਆਈ ਸੀ ਤੁਹਾਡੇ ਵੱਲ।
ਅੱਛਾ, ਉਹ ਵੀ ਫਿਰ ਨਾ ਜਿਵੇਂ ਪਹਿਲਾਂ ਇਹਨੇ ਲਵ ਗਿੱਲ ਨਾਲ ਕੀਤੀ ਸੀ ਪੋਡਕਾਸਟ ਦੇ ਵਿੱਚ ਕਿਹਾ ਸੀਗਾ ਵੀ ਹਾਂ ਉਹ ਤਾਂ ਮੈਂ ਇੱਕ ਗੁੱਸੇ ਵਿੱਚ ਸਟੈਪ ਚੱਕ ਲਿਆ ਸੀ, ਮੇਰੀ ਬਹੁਤ ਵੱਡੀ ਗਲਤੀ ਸੀਗੀ, ਹਰਮਨ ਨਾਲ ਗੁੱਸੇ ਹੋ ਗਈ ਸੀਗੀ ਤੇ ਮੈਂ ਲਵ ਗਿੱਲ ਨਾਲ ਵਿਆਹ ਕਰਾ ਲਿਆ ਵੀ ਉੱਧਰ ਚਲੀ ਗਈ। ਉਹ ਗੁੱਸੇ ਵਿੱਚ ਸਟੈਪ ਚੱਕਿਆ, ਬਾਅਦ ਵਿੱਚ ਤੂੰ ਸ਼ਰਾਬ ਪੀਣ ਲੱਗ ਗਿਆ ਨੇ ਫਿਰ ਗੁੱਸੇ ਵਿੱਚ ਸਟੈਪ ਚੱਕ ਲਿਆ। ਹਾਂ, ਅਰਸ਼ ਨਾਲ ਗੱਲ ਕਰ ਲਈ। ਇਹਦਾ ਗੁੱਸਾ ਵੱਖਰਾ ਹੀ ਆ ਵੀ ਇਹ ਗੁੱਸਾ ਕਰਦੀ ਹੈ ਤੇ ਕਿਸੇ ਹੋਰ ਕੋਲ ਚੱਲ ਜਾਂਦੀ ਹੈ। ਨਾ ਰੱਬਾ, ਇਹੋ ਜਿਹਾ ਗੁੱਸਾ ਕਿਸੇ ਨੂੰ ਵੀ ਨਾ ਦੇਈਂ। ਮਾੜਾ ਜਿਹਾ ਗੁੱਸਾ ਆਇਆ ਨਹੀਂ, ਹੁਣ ਵੀ ਮਾੜਾ ਜਿਹਾ ਧਿਆਨ ਨਾਲ ਰੱਖੀ ਫਿਰ, ਕਿਤੇ ਹੁਣ ਕੋਈ ਗਲਤੀ ਕਰ ਦਵੇ, ਇਹਨੂੰ ਮਾੜਾ ਜਿਹਾ ਗੁੱਸਾ ਆ ਜੇ ਤੇ ਨਾਲ ਦੇ ਜਿਹੜੇ ਕਮਰੇ ਵਿੱਚ ਭਈਏ ਰਹਿੰਦੇ ਉਹਨਾਂ ਕੋਲ ਜਾ ਕੇ ਪੈ ਜੇ ਇਹ।
ਤੇ ਉਸ ਤੋਂ ਬਾਅਦ ਅਰਸ਼ ਨੇ ਪਤਾ ਕੀ ਕੀਤਾ? ਅਰਸ਼ ਨੇ ਚੈਟ ਲੀਕ ਕਰਤੀ। ਤੇ ਹੁਣ ਇੱਥੇ ਦੱਸੋ ਵੀ ਅਰਸ਼ ਦੀ ਗਲਤੀ ਕਿ ਇਹਦੀ ਗਲਤੀ?
ਇਹਦੀ ਗਲਤੀ ਹੈ, ਸਾਰਿਆਂ ਨੂੰ ਹੀ ਪਤਾ ਇਹਦੀ ਗਲਤੀ ਹੈ। ਇਹਨੇ ਉਹ ਚੈਟ ਕੀਤੀ ਤੇ ਚੈਟ ਅਗਲੇ ਨੇ ਲੀਕ ਕੀਤੀ ਹੈ। ਨਾ ਚੈਟ ਲੀਕ ਕਰਦੀ, ਜਦੋਂ ਤੂੰ ਸ਼ਰਾਬ ਪੀਣ ਲੱਗ ਗਿਆ ਸੀ, ਨਾ ਗੁੱਸੇ ਵਿੱਚ ਆਉਂਦੀ, ਨਾ ਅਰਸ਼ ਨਾਲ ਚੈਟਾਂ ਕਰਦੀ ਗੰਦੀਆਂ ਮੰਦੀਆਂ, ਤੇ ਅਗਲਾ ਨਾ ਲੀਕ ਕਰਦਾ। ਗੁੱਸਾ ਸੀਗਾ, ਗੁੱਸੇ ਰਹਿੰਦੀ, ਕਿਸੇ ਨਾਲ ਵੀ ਨਾ ਗੱਲ ਕਰਦੀ। ਇਹਦਾ ਵੱਖਰਾ ਹੀ ਗੁੱਸਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਮਾਂ ਦੀ ਧੀ ਦਾ ਵੱਖਰਾ ਹੀ ਗੁੱਸਾ। ਗੁੱਸਾ ਆਇਆ ਚੱਲ ਕਿਸੇ ਹੋਰ ਨਾਲ, ਗੁੱਸਾ ਆਇਆ ਚੱਲ ਕਿਸੇ ਹੋਰ ਨਾਲ, ਇਹੋ ਜਿਹਾ ਗੁੱਸਾ। ਇਹ ਕਿ ਗਲਤੀ ਕਿਹਦੀ ਸੀ? ਗਲਤੀ ਭਰਾਵਾ ਇਸੇ ਦੀ ਸੀਗੀ। ਇੱਕ ਗੁੱਸਾ ਹੁੰਦਾ ਵੀ ਬੰਦਾ ਊਂ ਕਿਸੇ ਨੂੰ ਚਿੜਾਉਣ ਦੇ ਮਾਰੇ, ਚੱਲ ਮੰਨ ਲਿਆ ਵੀ ਇਹਨੂੰ ਗੁੱਸਾ ਆਇਆ ਵੀ ਊਂ ਚਿੜਾਉਣ ਦੀ ਮਾਰੀ ਇਹ ਕਿਸੇ ਹੋਰ ਨਾਲ ਗੱਲ ਕਰਨ ਲੱਗ ਗਈ, ਵੀ ਸ਼ਾਇਦ ਤੂੰ ਵੀ ਇਹ ਸੁਣ ਕੇ ਸ਼ਾਇਦ ਸੁਧਰ ਜੇ, ਸ਼ਰਾਬ ਪੀਣੋਂ ਹਟ ਜੇ, ਹੈ ਨਾ। ਚੱਲ ਇਹਨੇ ਮੰਨਿਆ, ਪਰ ਗੁੱਸੇ ਦੇ ਵਿੱਚ ਗੰਦੀਆਂ ਚੈਟਾਂ, ਇੰਨੀਆਂ ਗੰਦੀਆਂ।
ਘਰਦੇ ਨੂੰ ਪਤਾ, ਸਭ ਨੂੰ ਪਤਾ।
ਗੱਲ ਨਸ਼ੇ ਦੀ ਜਾਂ ਕਿਸੇ ਹੋਰ ਗੱਲ ਦੀ ਨਹੀਂ ਹੁੰਦੀ, ਗੱਲ ਸਿਰਫ ਕੁੜੀ ਨੂੰ ਸਮਝਣ ਦੀ ਹੁੰਦੀ। ਕੁੜੀ ਸਮਝ ਜੇ ਨਾ ਤੇ ਕੁੜੀ ਉੱਥੇ ਰਹਿ ਕੇ ਵੀ ਘਰ ਵਸਾ ਜਾਂਦੀ ਹੁੰਦੀ ਹੈ ਜਿੱਥੇ ਉਹਨੂੰ ਨਹੀਂ ਵਸਾਉਣਾ ਚਾਹੀਦਾ।
ਕੁੜੀ ਦੇ ਲੱਛਣ ਨਹੀਂ ਲੱਗਦੇ ਮੈਨੂੰ ਘਰ ਵਸਾਉਂਦੇ। ਤੂੰ ਕਹਿੰਦਾ ਨਾ ਕੁੜੀ ਦੇ ਸਮਝਣ ਦੀ ਗੱਲ ਹੁੰਦੀ ਹੈ, ਕੁੜੀ ਸਮਝ ਜੇ ਘਰ ਵਸਾ ਲਵੇ ਆਪਦਾ। ਮੈਨੂੰ ਉਹਦੇ ਲੱਛਣ ਨਹੀਂ ਲੱਗਦੇ, ਪਿੱਛੇ ਪਤਾ ਨਹੀਂ ਕਿਹਦੇ ਨਾਲ ਲੱਗੀ ਪਈ ਹੈ। ਕਿ ਫੋਨ ਤੇ ਆਪਦੀ ਮੰਮੀ ਨਾਲ ਲੱਗੀ ਪਈ ਹੈ ਜਾਂ ਨਾਲ ਦੇ ਜਿਹੜੇ ਕਮਰੇ 'ਚ ਭਈਏ ਰਹਿੰਦੇ ਉਹਨਾਂ ਨਾਲ ਲੱਗੀ ਪਈ ਹੈ। ਮੈਨੂੰ ਜੇ ਮੰਮੀ ਨਾਲ ਲੱਗੀ ਹੈ ਤਾਂ ਠੀਕ ਆ, ਪਰ ਫੇਰ ਵੀ ਮੈਂ ਕਹਿੰਦੀ ਹਾਂ ਫੇਰ ਵੀ ਨਹੀਂ ਵਸਾ ਸਕਦੀ। ਜੇ ਮੰਮੀ ਨਾਲ ਲੱਗੀ ਪਈ ਤਾਂ ਵੀ ਨਹੀਂ ਵਸਾ ਸਕਦੀ, ਜੇ ਦੂਜੇ ਕਮਰੇ ਦੇ ਜਿਹੜੇ ਨਾਲ ਦਾ ਕਮਰਾ ਉਹਦੇ ਵਿੱਚ ਜਿਹੜੇ ਰਹਿੰਦੇ ਉਹਨਾਂ ਨਾਲ ਲੱਗੀ ਪਈ ਹੈ, ਇਹਦੇ ਤੋਂ ਤਾਂ ਵੀ ਨਹੀਂ ਵਸਣਾ। ਇਹ ਵਸਾ ਹੀ ਨਹੀਂ ਸਕਦੀ, ਇਹਨੂੰ ਇੱਕ ਥਾਂ ਘਰ ਵਸਾਉਣਾ ਆਉਂਦਾ ਹੀ ਨਹੀਂ। ਇਹ ਥਾਂ ਥਾਂ ਦੇ ਇਹਨੂੰ ਨਾ ਉਹ ਕੀ ਕਹਿੰਦੇ ਹੁੰਦੇ ਆ, ਇੱਕ ਉਹ ਹੈਗਾ ਇਹਨੂੰ ਵੀ ਹਾਂ ਮੈਂ ਥਾਂ ਥਾਂ ਜਾਵਾਂ।
ਵੀਡੀਓ ਦੇ ਵਿੱਚ ਤੂੰ ਜਨਾਨੀਆਂ ਤਰ੍ਹਾਂ ਤਾਨੇ ਮਿਹਣੇ ਦੇਈ ਜਾਂਦਾ, ਇਹ ਹੋ ਗਿਆ ਸੀ, ਉਹਦੇ ਨਾਲ ਹੋ ਗਿਆ ਸੀ, ਇਹਦੇ ਨਾਲ ਹੋ ਗਿਆ, ਹੋ ਗਿਆ ਸੀ ਤਾਂ ਹੋ ਗਿਆ ਸੀ, ਤੈਨੂੰ ਕੀ ਏ? ਤੂੰ ਵਿੱਚ ਕਿਉਂ ਬਈ ਇੰਟਰਫੇਅਰ ਕਰ ਰਿਹਾ?
ਆ ਸਮਝਾ ਲਾ ਹਰਮਨ, ਇਹਨੂੰ ਸਮਝਾ ਲਾ ਵੀ ਪਿਛਲੀਆਂ ਗੱਲਾਂ ਯਾਦ ਕਰਕੇ ਇਹਨੂੰ ਮਾਂ ਦੀ ਧੀ ਨੂੰ ਕੋਈ ਅਫਸੋਸ ਨਹੀਂਗਾ। ਤੂੰ ਕਹਿੰਦਾ ਨਾ ਵੀ ਇਹ ਗੁੱਸੇ 'ਚ ਕਰ ਗਈ, ਨਿਆਣਪੁਣੇ 'ਚ ਕਰ ਗਈ, ਇਹਨੂੰ ਕੋਈ ਅਫਸੋਸ ਨਹੀਂ, ਇਹ ਤਾਂ ਖੁਸ਼ ਹੁੰਦੀ ਹੈ ਪਿਛਲੀਆਂ ਗੱਲਾਂ ਚੇਤੇ ਕਰਕੇ। ਹੋ ਗਿਆ ਸੀ ਤੇ ਹੋ ਗਿਆ ਸੀ, ਕਿੰਨੀ ਖੁਸ਼ ਹੁੰਦੀ ਹੈ ਉਹ ਤਾਂ, ਕਿੰਨੀ ਖੁਸ਼ ਹੋਈ ਜਾਂਦੀ। ਤੂੰ ਕਹਿੰਦਾ ਵੀ ਨਿਆਣਪੁਣੇ ਦੇ ਵਿੱਚ ਹਜੇ ਵੀ ਮੌਕਾ ਤੇਰੇ ਕੋਲ, ਜਾਂ ਤੈਨੂੰ ਸੰਭਾਲ ਲਾ ਤੇ ਜਾਂ ਫਿਰ ਤੂੰ ਸੰਭਲ ਜਾ।
ਤੇ ਉਹਦੇ ਨਾਲ ਕੋਈ ਲਿੰਕ ਨਹੀਂ ਹੈਗਾ ਸਾਡਾ, ਠੀਕ ਹੈ ਨਾ? ਉਹਨੇ ਜ਼ਮੀਨ ਪਿੱਛੇ ਭੈਣ ਪੁੱਤਰ ਮਾਰਤਾ ਉਹਦਾ, ਉਹਨੇ ਆਦੀ ਜ਼ਮੀਨ ਪਿੱਛੇ ਨਾ ਉਹਦਾ ਪੁੱਤਰ ਮਾਰਤਾ ਹੈ।
ਚੱਲ ਮੰਨਿਆ ਵੀ ਇਹਦੇ ਪਿਓ ਦੇ ਗੋਲੀ ਵੱਜੀ, ਉਹ ਮਹਿਕ ਕਰਕੇ ਨਹੀਂ ਵੱਜੀ, ਜ਼ਮੀਨ ਕਰਕੇ ਵੱਜੀ। ਜੇ ਉਹ ਬੰਦਾ ਇੱਕ ਜ਼ਮੀਨ ਕਰਕੇ ਆਪਦੇ ਪੁੱਤ ਨੂੰ ਗੋਲੀ ਮਾਰ ਸਕਦਾ ਤੇ ਆਪਦੀ ਇੱਜ਼ਤ ਕਰਕੇ ਤੁਹਾਨੂੰ ਕਿਉਂ ਨਹੀਂ ਮਾਰ ਸਕਦਾ? ਬਸ ਉਹਨੂੰ ਤੁਹਾਡਾ ਥਾਂ ਟਿਕਾਣਾ ਨਹੀਂ ਪਤਾ ਹੋਣਾ, ਜਦੋਂ ਉਹਨੂੰ ਤੁਹਾਡਾ ਥਾਂ ਟਿਕਾਣਾ ਪਤਾ ਲੱਗਦਾ ਤੁਸੀਂ ਚੇਂਜ ਕਰ ਲੈਂਦੇ, ਤਾਂ ਕਰਕੇ ਨਹੀਂ ਵੱਜੀ। ਵੀ ਜਿਹੜਾ ਬੰਦਾ ਇੱਕ ਜ਼ਮੀਨ ਪਿੱਛੇ ਆਪਦੇ ਪੁੱਤ ਦੇ ਮਾਰ ਸਕਦਾ ਗੋਲੀ, ਤੇ ਉਹ ਆਪਦੀ ਇੱਜ਼ਤ ਕਰਕੇ ਤੁਹਾਡੇ ਦੋਨਾਂ ਦੇ ਕਿਉਂ ਨਹੀਂ ਮਾਰ ਸਕਦਾ? ਸੋਚੋ ਤੇ ਦੱਸੋ, ਦੋ ਜਵਾਬ ਹੁਣ ਫਿਰ।
ਕੀ ਸਮਝ
ਚੱਲ
ਵੀ ਮੈਂ ਸੋਸ਼ਲ ਮੀਡੀਆ ਤੇ ਕੰਮ ਕਰਦੀ ਆ, ਆਪਦਾ ਥੋੜਾ ਬਹੁਤਾ ਕਮਾਨੀ ਆ, ਤਾਂ ਮੇਰੇ ਪਿਓ ਦੀ ਜਾਨ ਲਈ ਗਈ ਹੈ, ਤੇ ਘਰ ਤਾਂ ਮੈਂ ਅੱਜ ਵੀ ਇਕੱਲੀ ਰਹੀ ਆ, ਠੀਕ ਹੈ।
ਨਹੀਂ, ਪਹਿਲਾਂ ਤੂੰ ਕਿਸੇ ਪਾਸਿਓਂ ਇਕੱਲੀ ਨਹੀਂ ਸੀ। ਪਹਿਲਾਂ ਤੂੰ ਸੋਸ਼ਲ ਮੀਡੀਆ ਤੇ ਕੰਮ ਕਰਦੀ ਸੀ ਆਪਦੀ ਮਾਂ ਦੀ ਸਪੋਰਟ ਦੇ ਨਾਲ, ਤੇ ਹੁਣ ਤੂੰ ਕਹਿੰਦੀ ਨਾ ਤੂੰ ਇਕੱਲੀ ਹੈ, ਤੇ ਉਹ ਇਕੱਲੀ ਤੂੰ ਆਪਦੀਆਂ ਹਰਕਤਾਂ ਕਰਕੇ ਜਾਂ ਆਪਦੇ ਕਾਂਡਾਂ ਕਰਕੇ ਨਾ ਕਰਦੀ ਤੇ ਹੁਣ ਤੂੰ ਇਕੱਲੀ ਨਹੀਂ ਹੋਣਾ ਸੀਗਾ, ਹੁਣ ਤੂੰ ਆਪਦੇ ਟੱਬਰ ਦੇ ਵਿੱਚ ਹੋਣਾ ਸੀਗਾ ਜਾਂ ਆਪਦੇ ਦੂਜੇ ਘਰ ਸਹੁਰੇ ਘਰ ਸੁਖੀ ਵਸਦੀ ਹੋਣਾ ਸੀਗਾ। ਜੇ ਤੂੰ ਕਾਂਡ ਨਾ ਕਰਦੀ ਤੂੰ ਇਕੱਲੀ ਨੇ ਨਹੀਂ ਹੋਣਾ ਸੀਗਾ। ਬੇਸ਼ੱਕ ਦੀ ਇਸ ਟਾਈਮ ਤੇਰੇ ਨਾਲ ਹਰਮਨ ਹੈਗਾ, ਪਰ ਹਰਮਨ ਵੀ ਕੁਛ ਨਹੀਂ ਕਰ ਸਕਦਾ। ਹਰਮਨ ਦੇ ਹੁੰਦੇ ਹੋਏ ਵੀ ਹੁਣ ਤੂੰ ਇਕੱਲੀ ਆ, ਤੂੰ ਖੁਦ ਕਹਿ ਰਹੀ ਆ ਤੂੰ ਇਕੱਲੀ ਆ, ਇਹਦਾ ਮਤਲਬ ਹਰਮਨ ਦਾ ਹੋਇਆ ਨਾ ਹੋਇਆ ਤੈਨੂੰ ਇੱਕ ਬਰਾਬਰ ਆ, ਉਹਨੂੰ ਤੂੰ ਕੁਛ ਸਮਝਦੀ ਹੀ ਨਹੀਂ। ਇਸ ਕਰਕੇ ਤੇਰਾ ਪਤਾ ਕੋਈ ਨਹੀਂ ਕਦੋਂ ਉਹਨੂੰ ਛੱਡ ਦੇਵੇ। ਇਸ ਕਰਕੇ ਕਹਿੰਦੇ ਆ ਹਰਮਨ ਨੂੰ ਸੰਭਲ ਜਾ, ਸੰਭਲ ਜਾ, ਸੰਭਲ ਜਾ।
ਉਹਦੇ ਬਲੌਗ ਬਣਾਇਆ।
ਅੱਛਾ, ਵਲੌਗ ਬਣਾਇਆ, ਕਿਹੜਾ ਵਲੌਗ ਬਣਾਇਆ ਜਿਹੜਾ ਤੂੰ ਸਾਹਮਣੇ ਲਿਆਂਦਾ ਪਿਆ? ਰਹੀ ਗੱਲ ਵਲੌਗ ਬਣਾਏ ਦੀ, ਉਹ ਜਿਹੜਾ ਵਲੌਗ ਉਹ ਪੈਂਡਿੰਗ, ਉਹ ਬਹੁਤ ਦਿਨ ਦਾ ਸੀ, ਪੈਂਡਿੰਗ 'ਚ ਪਿਆ ਸੀ, ਤੇ ਉਹ ਵੀ ਇਹ ਰੋਂਦੀ ਪਈ ਸੀ, ਤੇ ਬਾਅਦ 'ਚ ਕਿਤੇ ਮੈਂ ਮਾੜਾ ਜੋਸ਼ 'ਚ ਆਇਆ ਤੇ ਮੈਂ ਪਬਲਿਕ ਕੀਤਾ।
ਉਹ ਸਾਡਾ ਬਹੁਤ ਟਾਈਮ ਦਾ ਸੀਗਾ। ਹਾਂ, ਮੈਂ
ਬਹੁਤ ਦਿਨਾਂ ਦਾ ਬਣਿਆ ਪਿਆ ਸੀ। ਨਹੀਂ, ਤੁਸੀਂ ਦੀਵਾਲੀ ਆਉਣ ਤੋਂ ਪਹਿਲਾਂ 15-20 ਦਿਨ ਪਹਿਲਾਂ ਹੀ ਦੀਵਾਲੀ ਮਨਾ ਲਈ ਸੀਗੀ।
ਜਿੱਥੇ ਤੁਸੀਂ ਗਏ ਸੀ ਉੱਥੇ ਲੋਕੀ 15-20 ਦਿਨ ਪਹਿਲਾਂ ਹੀ ਦੀਵਾਲੀ ਮਨਾ ਲੈਂਦੇ ਆ। ਜਿੱਦਣ ਦੁਸਹਿਰਾ ਹੁੰਦਾ ਉਦਣ ਉਹ ਦੀਵਾਲੀ ਮਨਾ ਲੈਂਦੇ ਆ। ਆਖੇ ਬਹੁਤ ਦਿਨ ਪਹਿਲਾਂ। ਭਰਾਵੋ ਭੈਣੇ ਫਿੱਟੇ ਹਾਲ ਕਿੱਥੇ ਭਰਾ ਭੈਣ। ਜਿਹੜਾ ਉਹ ਵਲੌਗ ਆ ਦੀਵਾਲੀ ਵਾਲੇ ਦਿਨ ਦਾ, ਤੇ ਦੀਵਾਲੀ ਵਾਲੇ ਦਿਨ ਹੀ ਇਹਦੇ ਪਿਓ ਦੇ ਗੋਲੀ ਵੱਜ ਗਈ ਸੀ ਤੇ ਇਹਨੂੰ ਦੀਵਾਲੀ ਵਾਲੇ ਦਿਨ ਪਤਾ ਨਾ ਲੱਗਾ ਹੋਊਗਾ। ਇਹਦੀ ਮਾਂ ਦਾ ਇਹਨੂੰ ਫੋਨ ਨਾ ਗਿਆ ਹੋਊਗਾ ਵੀ ਹਾਂ ਮੈਂ ਪਤਾ ਆਹ ਕੰਮ ਹੋ ਗਿਆ ਵਾ। ਦੀਵਾਲੀ ਵਾਲੇ ਦਿਨ ਦਾ ਬੋਲ ਰਹੀ ਆ ਵੀ ਹਾਂ ਅੱਜ ਦੀਵਾਲੀ ਵਾਲਾ ਦਿਨ ਆ, ਦੀਵਾਲੀ ਵਾਲੇ ਦਿਨ ਦਾ ਵਲੌਗ ਆ। ਚੱਲ ਉਹ ਵਲੌਗ ਤੁਸੀਂ ਬਣਾ ਲਿਆ ਸੀ, ਉਦੋਂ ਤੁਹਾਨੂੰ ਨਹੀਂ ਪਤਾ ਸੀ, ਤੁਸੀਂ ਅਗਲੇ ਦਿਨ ਪਬਲਿਕ ਕਰਨਾ ਸੀ ਤੇ ਉਹ ਪਬਲਿਕ ਹੋਣ ਤੋਂ ਤੁਸੀਂ ਰੋਕ ਸਕਦੇ ਸੀ। ਜੇ ਸਕੈਜੂਅਲ ਲੱਗਾ ਹੋਇਆ ਸੀ ਨਾ ਤੇ ਉਹਨੂੰ ਤੁਸੀਂ ਅਨਲਿਸਟਡ ਕਰ ਸਕਦੇ ਸੀ, ਪ੍ਰਾਈਵੇਟ ਕਰ ਸਕਦੇ ਸੀ। ਜ਼ਰੂਰੀ ਨਹੀਂ ਸੀ ਉਦੋਂ ਹੀ ਪਬਲਿਕ ਕਰਨਾ ਸੀਗਾ। ਕੋਈ ਮਹੀਨਾ 2 ਮਹੀਨੇ ਬਾਅਦ ਪਬਲਿਕ ਕਰਦੇ ਨਾ, ਚੱਲ ਅਗਲਾ ਕਹਿ ਦਿੰਦਾ ਉਦੋਂ ਬਣ ਗਿਆ ਸੀ, ਇਹਨੂੰ ਨਹੀਂ ਪਤਾ ਹੋਣਾ, ਚੱਲ ਹੁਣ ਪਬਲਿਕ ਕਰਤਾ ਕੋਈ ਚੱਕਰ ਨਹੀਂ, ਵੀ ਇਹਨੇ ਉਦੋਂ ਤਾਂ ਨਹੀਂ ਪਬਲਿਕ ਕੀਤਾ। ਪਰ ਨਹੀਂ, ਤੂੰ ਇਸ ਤਾਂ ਮੈਨੂੰ ਲੱਗਦਾ ਹਫ਼ਤਾ ਵੀ ਨਹੀਂ ਪੈਣ ਦਿੱਤਾ, ਉਹਦੀ ਵਲੋਗਿੰਗ ਸ਼ੁਰੂ ਕਰਤੀ ਸੀਗੀ।
ਠੀਕ ਹੈ, ਤੇ ਉਹ ਤੂੰ ਭੁੱਲ ਆ ਕਿ ਮੈਂ ਇਹਨੂੰ ਛੱਡ ਕੇ ਜਾਵਾਂ ਜਾਂ ਇਹ ਮੈਨੂੰ, ਜੇ ਇਹ ਮੈਨੂੰ ਛੱਡ ਕੇ ਜਾਵੇਗੀ ਨਾ, ਤੈਨੂੰ ਪਤਾ ਹੈ।
ਨਹੀਂ ਕੀ ਗੱਲ, ਇੱਥੋਂ ਅੱਧੀ ਕਲਿੱਪ ਕੱਟ ਕਿਉਂ ਦਿੱਤੀ? ਜਿੱਥੇ ਹਰਮਨ ਕਹਿੰਦਾ ਸੀਗਾ ਵੀ ਜੇ ਇਹ ਮੈਨੂੰ ਛੱਡ ਗਈ ਤਾਂ ਇਹਦੇ ਨਾਲ ਕੀ ਹੋਊਗਾ, ਉਹ ਵਾਲੀ ਕਲਿੱਪ ਕਾਹਤੋਂ ਕੱਟੀ ਗਈ? ਮਹਿਕ, ਉਹ ਕਾਹਤੋਂ ਕੱਟੀ ਤੂੰ? ਐਡੀਟਿੰਗ ਤੂੰ ਹੀ ਕਰਦੀ ਹੈ ਨਾ, ਵੀਡੀਓ ਦੀ ਕਲਿੱਪਸ ਤੂੰ ਹੀ ਜੋੜਦੀ ਹੈ ਨਾ, ਲਾਉਂਦੀ ਹੈ, ਤੇ ਉਹ ਕਲਿੱਪ ਕਾਹਤੋਂ ਕੱਟੀ? ਫਿਰ ਉਹ ਵੀ ਵਿੱਚ ਲਾਉਂਦੀ। ਜੇ ਤੈਨੂੰ ਸੀਗਾ ਵੀ ਤੂੰ ਛੱਡ ਕੇ ਨਹੀਂ ਜਾਂਦੀ, ਚਲ ਉਹਨੇ ਕਹਿ ਤੀ ਕਿੱਡੀ ਗੱਲ ਸੀ, ਉਹ ਕਲਿੱਪ ਤੂੰ ਵਿੱਚ ਲਾਉਂਦੀ, ਉਹ ਕਾਹਤੋਂ ਕੱਟੀ? ਇੱਥੋਂ ਹੀ ਸਾਬਿਤ ਹੁੰਦਾ ਵੀ ਦਾਲ ਦੇ ਵਿੱਚ ਕੁਛ ਕਾਲਾ, ਆਪਾਂ ਕਹਿ ਦਿੰਦੇ ਨਾ ਥੋੜ੍ਹਾ ਥੋੜ੍ਹਾ ਕੁਛ ਕਾਲਾ ਹੈਗਾ, ਨਹੀਂ ਹਜੇ ਵੀ ਇੱਥੇ ਦਾਲ ਸਾਰੀ ਕਾਲੀ ਦੀ ਕਾਲੀ ਆ। ਇਹਦਾ ਮਨ ਇੱਕ ਥਾਂ ਤੇ ਟਿਕਿਆ ਹੀ ਨਹੀਂ, ਇਹਦਾ ਮਨ ਹਰਮਨ ਤੇ ਹੈ ਹੀ ਨਹੀਂ ਗਾ, ਇਹ ਹੁਣ ਹੋਰ ਭਾਲਦੀ ਫਿਰਦੀ ਹੈ। ਤੇ ਹਾਂਜੀ, ਇਹ ਸੀ ਆਪਣੀ ਅੱਜ ਦੀ ਇੰਨੀ ਕੁ ਵੀਡੀਓ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਹਾਂਜੀ, ਮਿਲਦੇ ਹਾਂ ਫਿਰ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।